ਕਿਹੜਾ ਇਹੋ ਜਿਹਾ ਤੁਹਾਨੂੰ ਰਗੜਾ ਲੱਗ ਗਿਆ ਜਿਹਦੇ ਕਰਕੇ ਤੁਹਾਨੂੰ ਇੱਥੇ ਇਕੱਠੇ ਹੋਣਾ ਪਿਆ ਤੇ ਸਾਨੂੰ ਤੁਸੀਂ ਬੁਲਾਇਆ?
ਇਹ ਸੁੱਖੂ ਸਰਕਾਰ ਨੇ ਇੱਕ ਨਵਾਂ ਕਾਨੂੰਨ ਲਿਆਂਦਾ। ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਕਿ ਗੱਡੀ ਦੇ ਵਿੱਚ ਤੁਸੀਂ ਆਪਣਾ ਡਸਟਬਿਨ ਰੱਖੋ। ਜੇ ਵਿਦਆਊਟ ਡਸਟਬਿਨ ਸਾਨੂੰ ਗੱਡੀ ਪਾਈ ਜਾਂਦੀ, ਅਸੀਂ ਦਸ ਹਜ਼ਾਰ ਰੁਪਏ ਦਾ ਜਿਹੜਾ ਮੋਟਾ ਚਲਾਨ ਕੱਟ ਕੇ ਦਵਾਂਗੇ ਤੁਹਾਨੂੰ।
ਵੀ ਰੱਖਣ 'ਚ ਤੁਹਾਨੂੰ ਕੀ ਪ੍ਰੋਬਲਮ ਆ? ਆਂਦਾ ਨਹੀਂ ਗੱਡੀ 'ਚ ਰੱਖਿਆ ਨਹੀਂ ਜਾਂਦਾ ਜਾਂ ਕੀ ਹਿਸਾਬ ਕਿਤਾਬ?
ਬਾਈ ਜੀ, ਗੱਡੀਆਂ ਦੇ ਵਿੱਚ ਜਗ੍ਹਾ ਨਹੀਂ, ਜਾਂ ਤਾਂ ਫਿਰ ਆਪਾਂ ਸਵਾਰੀ ਬਿਠਾ ਲਾਂਗੇ ਜਾਂ ਫਿਰ ਡਸਟਬਿਨ ਹੀ ਰੱਖ ਹੋਣਾ। ਮੈਨੂੰ ਤਾਂ ਸਮਝ ਨਹੀਂ ਲੱਗਦੀ ਕਿੱਥੋਂ ਅਨਪੜ੍ਹ ਅਫਸਰ ਜਿਹੜੇ ਇਹਨਾਂ ਨੂੰ ਸਕੀਮਾਂ ਦਿੰਦੇ ਆ ਇਦਾਂ ਦੀਆਂ।
ਸਰਕਾਰ ਜੁਰਮਾਨਾ ਲਾਉਣ ਦੀ ਬਜਾਏ ਜਗ੍ਹਾ ਬਣਾ ਕੇ ਦੇਣ ਸਾਨੂੰ ਪ੍ਰੋਪਰ ਵੀ ਇੱਥੇ ਡਸਟ ਪਾਓ, ਅਸੀਂ ਉੱਥੇ ਪਾਵਾਂਗੇ। ਅਸੀਂ ਡਸਟਬਿਨ ਰੱਖ ਲਿਆ, ਮੰਨੋ ਭਰ ਲਿਆ, ਉਹਨੂੰ ਖਾਲੀ ਕਿੱਥੇ ਕਰਾਂਗੇ? ਕੂੜੇਦਾਨ ਹੀ ਬਣ ਗਈ ਫਿਰ ਤਾਂ ਸਾਡੀ ਗੱਡੀ, ਜਦੋਂ ਸਰਕਾਰ ਨੇ ਜਗ੍ਹਾ ਹੀ ਨਹੀਂ ਦਿੱਤੀ ਖਾਲੀ ਕਰਨੇ ਦੀ ਸਾਨੂੰ।
ਪੂਰੇ ਹਿਮਾਚਲ ਦੇ ਵਿੱਚ ਨਾ ਤਾਂ ਡਰਾਈਵਰ ਨੂੰ ਕਿਤੇ ਨਹਾਉਣ ਵਾਸਤੇ, ਨਾ ਕਿਤੇ ਟਾਇਲਟ ਜਾਣ ਵਾਸਤੇ। ਜੇ ਡਰਾਈਵਰ ਵਿਚਾਰਾ ਹੋਟਲ ਦੇ ਵਿੱਚ ਜਾਂਦਾ ਤਾਂ ਹੋਟਲ ਵਾਲਾ ਤੂੰ ਤੜਕ ਕਰਕੇ ਗੱਲ ਕਰਦਾ, ਓਏ ਕਿੱਥੇ ਚੱਲਿਆ ਓਏ।
ਡਰਾਈਵਰ ਨੂੰ ਤਾਂ ਤੁਸੀਂ ਸੁਵਿਧਾ ਨਹੀਂ ਦੇ ਪਾਏ ਟਾਇਲਟ ਬਾਥਰੂਮ ਦੀ ਚੰਗੀ, ਤੁਸੀਂ ਕਹਿੰਦੇ ਆ ਸਵੱਛ ਭਾਰਤ ਮਿਸ਼ਨ ਬਣਾ ਲੈਣਾ ਸੀ, ਐਦਾਂ ਨਹੀਂ ਬਣ ਸਕਦਾ ਜੀ।
ਤੇ ਇੱਥੇ ਕਸੌਲ ਆਇਆ, ਸਵਾਰੀ ਚੱਕਣ ਲੱਗਿਆ ਤਾਂ ਮਸਲਾ ਹੋ ਗਿਆ ਵਾ ਭਾਈ ਨੈਸ਼ਨਲ ਪਾਰਕ ਦੇ ਸਾਹਮਣੇ ਆਪਣਾ, ਤੇ ਬੰਦਿਆਂ ਨੇ ਮੇਰੇ ਧੱਕੇ ਨਾਲ ਸਵਾਰੀਆਂ ਲਹਾਤੀਆਂ।
ਗੱਡੀ ਕਸੋਲ ਗਈ ਸੀ, ਉਹ ਕਸੋਲ ਵੀ ਉਹਨਾਂ ਨੇ ਗੱਡੀ ਖਾਲੀ ਕਰਾ ਕੇ ਡਰਾਈਵਰ ਨੂੰ ਉੱਥੋਂ ਖਾਲੀ ਭੇਜਿਆ ਜੀ। ਉੱਤਰਾਖੰਡ ਦੇ ਵਿੱਚ ਦੋ ਚਾਰ ਦਿਨ ਪਹਿਲਾਂ ਖਬਰ ਆਈ, ਉਹਨਾਂ ਨੇ ਕੀ ਕਰਿਆ, ਉੱਥੋਂ ਉਹਨਾਂ ਨੇ ਵੀ ਗੱਡੀਆਂ ਭਜਾਤੀਆਂ।
ਦੌੜ ਜਾ, ਦੌੜ ਜਾ, ਦੌੜ ਜਾ।
सबको बाहर निकाल दिए, सबको बाहर निकाल दिए।
ਜਦੋਂ ਆਪਾਂ ਆਲ ਇੰਡੀਆ ਟੂਰਿਸਟ ਪਰਮਿਟ ਗੱਡੀ ਪਾਈ ਹੈ, ਪੀਲੀਆਂ ਪਲੇਟਾਂ ਗੱਡੀਆਂ ਪਾਈਆਂ, ਟੈਕਸ ਆਪਾਂ ਉੱਤਰਾਖੰਡ ਦਾ ਪ੍ਰੋਪਰ ਭਰ ਕੇ ਜਾਂਦੇ ਹਾਂ। ਹੁਣ ਚਾਰ ਧਾਮ ਦਾ ਕੰਮ ਚੱਲਿਆ ਜੀ, ਚਾਰ ਧਾਮ ਦਾ ਕੰਮ ਚੱਲ ਰਿਹਾ। ਉਹਨਾਂ ਨੇ ਕਿਆ ਕਰੀਆਂ, ਉੱਥੋਂ ਪਾਰਕਿੰਗ ਦੇ ਵਿੱਚੋਂ ਡੰਡੇ ਦੇ ਨਾਲ, ਜਿੱਦਾਂ ਗੁੰਡਾ ਅਨਸਰ ਨਹੀਂ ਡੰਡਾ ਲੈ ਕੇ ਮਗਰ ਭੱਜਦੇ ਜੀ, ਐਦਾਂ ਸਾਡੇ ਡਰਾਈਵਰ ਨੂੰ ਉੱਥੋਂ ਭਜਾਇਆ ਜੀ। ਇਹਨਾਂ ਨੇ ਸਾਡਾ ਤਰਸ ਤਾਂ ਕੀ ਕਰਨਾ ਸੀ, ਆਪਦਾ ਦਾ ਜਿਹੜਾ ਪੂਰਾ ਘਾਟਾ ਪੂਰੇ ਹਿਮਾਚਲ ਨੂੰ ਪਿਆ। ਇਹਨਾਂ ਨੇ ਕਿਆ ਕਰਿਆ, ਸਾਡੇ ਟੈਕਸ ਵਧਾਤੇ ਟੈਕਸੀ ਨੰਬਰ ਗੱਡੀਆਂ ਦੇ। ਪਹਿਲਾਂ ਛੇ ਮਹੀਨੇ ਦਾ ਟੈਕਸ ਕੱਟਦਾ ਹੁੰਦਾ ਸੀ ਬਾਈ ਜੀ ਛੇ ਸੌ ਰੁਪਈਆ, ਲਮਸਮ ਛੇ ਸੌ ਰੁਪਈਆ ਤਿੰਨ ਮਹੀਨੇ ਦਾ ਟੈਕਸ ਪੇ ਕਰਕੇ ਆਪਾਂ ਪੂਰੇ ਹਿਮਾਚਲ 'ਚ ਘੁੰਮਦੇ ਸੀ। ਉਸ ਤੋਂ ਬਾਅਦ ਇਹਨਾਂ ਨੇ ਕੀ ਕਰਿਆ, ਦੋ ਸੌ ਵੀਹ ਰੁਪਏ ਟੈਕਸ ਕਰਿਆ। ਜਦੋਂ ਪਰ ਡੇ ਦਾ ਦੋ ਸੌ ਵੀਹ ਰੁਪਏ ਟੈਕਸ ਕਰ ਦਿੱਤਾ, ਆਪਾਂ ਉਹ ਵੀ ਕਟਾਉਂਦੇ ਰਹੇ। ਉਸ ਤੋਂ ਬਾਅਦ ਜਦੋਂ ਮਨਾਲੀ ਦੇ ਵਿੱਚ ਆਪਦਾ ਆਉਂਦੀ ਹੈ, ਬਹੁਤ ਤਕੜਾ ਨੁਕਸਾਨ ਹੁੰਦਾ ਹੈ ਮਨਾਲੀ ਦੇ ਵਿੱਚ, ਹਿਮਾਚਲ ਦੇ ਵਿੱਚ। ਇਹਨਾਂ ਨੇ ਪਰ ਡੇ ਦਾ ਟੈਕਸ ਬਾਈ ਜੀ ਪੰਜ ਸੌ ਪੰਤਾਲੀ ਰੁਪਈਏ ਕਰ ਦਿੱਤਾ ਇੱਕ ਦਿਨ ਦਾ। ਪੰਜ ਸੌ ਪੰਤਾਲੀ ਰੁਪਈਏ ਟੈਕਸ ਆਪਾਂ ਹਿਮਾਚਲ ਸਟੇਟ ਨੂੰ ਦਿੰਦੇ ਹਾਂ। ਹਿਮਾਚਲ ਦੇ ਵਿੱਚ ਐਂਟਰੀ ਕਰਨ ਵਾਸਤੇ ਪਹਿਲਾਂ ਪਰਚੀ ਸੱਠ ਰੁਪਈਏ ਲੱਗਦੀ ਹੁੰਦੀ ਸੀ, ਆ ਪਿੱਛੇ ਸ਼ਾਇਦ ਆ ਕੁਝ ਦਿਨਾਂ ਤੋਂ ਇਹਨਾਂ ਨੇ ਪਰਚੀ ਇੱਕ ਸੌ ਦਸ ਰੁਪਈਏ ਕਰਤੀ ਸਿੱਧੀ। ਉਸ ਤੋਂ ਬਾਅਦ ਆਪਾਂ ਮਨਾਲੀ ਐਂਟਰ ਕਰਦੇ ਹਾਂ, ਤਿੰਨ ਸੌ ਰੁਪਈਆ ਪਰਚੀ ਸਾਨੂੰ ਉੱਥੇ ਦੇਣੀ ਪੈਂਦੀ। ਮਨਾਲੀ ਤੋਂ ਉੱਪਰ ਜਾਂਦੇ ਹਾਂ, ਛਲਾਂਗ ਵੈਲੀ ਜਾਂਦੇ ਹਾਂ ਜਾਂ ਫਿਰ ਆਪਾਂ ਕੋਕਸਰ ਜਾਂਦੇ ਹਾਂ, ਉੱਥੇ ਤਿੰਨ ਸੌ ਰੁਪਈਆ ਪਰਚੀ। ਸੀਸੂ ਜਾਂਦੇ, ਉੱਥੇ ਤਿੰਨ ਸੌ ਰੁਪਈਆ ਪਰਚੀ।
ਅਸੀਂ ਬਾਈ ਜੀ ਬਹੁਤ ਅਮਾਤੜ ਲੋਕ ਆ, ਆਪ ਕਿਰਤ ਕਮਾ ਕੇ ਖਾਣ ਵਾਲੇ, ਬੱਚੇ ਪਾਲਣ ਵਾਲੇ। ਸਰਕਾਰਾਂ ਨੇ ਲੁੱਟਣ ਤੱਕ ਆਪਣਾ ਲੱਕ ਬੰਨਿਆ ਹੋਇਆ। ਬਾਰਾਂ ਤੇਰਾਂ ਹਜ਼ਾਰ ਦਾ ਚੰਡੀਗੜ੍ਹ ਦਾ ਟੂਰ ਚੱਕ ਕੇ ਜਾਂਦੇ ਸ਼ਿਮਲਾ ਮਨਾਲੀ, ਦਸ ਹਜ਼ਾਰ ਦਾ ਅਸੀਂ ਚਲਾਨ ਕਰਾ ਕੇ ਲਿਆਈਏ ਜੀ।
ਤੇ ਖੜੇ ਤਾਂ ਅਸੀਂ ਪੰਜਾਬ ਚ ਆ ਨਾ ਇਸ ਸਮੇਂ, ਤੇ ਚਾਹੁੰਦੇ ਕੀ ਹੋ, ਕਿਹਦੇ ਤੱਕ ਗੱਲ ਜਾਵੇ, ਕੌਣ ਤੁਹਾਡਾ ਹੱਲ ਕੱਢੇ?
ਆਪਾਂ ਪਹਿਲਾਂ ਏਅਰਪੋਰਟ ਤੇ ਸਵਾਰੀ ਛੱਡਦੇ ਹੁੰਦੇ ਸੀ, ਸਵਾਰੀ ਬਾਹਰ ਗੇਟ ਤੋਂ ਨਿਕਲਦੀ, ਆਪਾਂ ਬਿਲਕੁਲ ਜਾ ਕੇ ਸਾਹਮਣੇ ਸਵਾਰੀ ਬਿਠਾ ਕੇ ਵਾਪਸ ਆ ਜਾਂਦੇ ਸੀ। ਕੋਈ ਪਰਚੀ ਨਹੀਂ ਸੀ, ਕੋਈ ਪਾਰਕਿੰਗ ਨਹੀਂ ਸੀ। ਹੁਣ ਇਹਨਾਂ ਨੇ ਕੀ ਕਰਿਆ ਕਿ ਪਿੱਛੇ ਜੇ ਕੰਪਲਸਰੀ ਕਰ ਦਿੱਤਾ ਵੀ ਤੁਸੀਂ ਸਵਾਰੀ ਜਿਹੜੀ ਹੈ ਏਅਰਪੋਰਟ ਦੀ ਪਾਰਕਿੰਗ ਦੇ ਵਿੱਚ ਬਿਠਾ ਕੇ ਹੀ ਸਵਾਰੀ ਤੁਸੀਂ ਚੱਕ ਸਕਦੇ। ਤੁਸੀਂ ਬਾਹਰ ਤੋਂ ਸਵਾਰੀ ਚੱਕੂਗੇ, ਉਹ ਇੱਕ ਸਕੰਜਾ ਜਿਹਾ ਲੈ ਕੇ ਘੁੰਮਦੇ ਰਹਿੰਦੇ, ਟਾਇਰ ਨੂੰ ਸਕੰਜਾ ਲਾ ਦਿੰਦੇ। ਹੁਣ ਉਹਨਾਂ ਨੇ ਕਰਿਆ ਸਕੈਨਰ ਲਾਤੇ ਏਅਰਪੋਰਟ ਦੇ ਉੱਪਰ।
ਇਹਦਾ ਸਾਢੇ ਪੰਜ ਸੌ ਸਕੈਨਰ ਲਾਤੇ ਆ, ਡਰੋਪ ਕਰਨੇ ਦੇ ਵੀ ਪੈਸੇ ਲਿਆ ਕਰਨਗੇ ਹੁਣ।
ਅੱਠ ਮਿੰਟ ਤੋਂ ਬਾਅਦ ਜਦੋਂ ਆਪਾਂ ਬਾਹਰ ਨਿਕਲੇ, ਅੱਠ ਮਿੰਟ ਤੋਂ ਬਾਅਦ ਜੇ ਅੱਧਾ ਘੰਟਾ ਹੋ ਗਿਆ ਤਾਂ ਪੰਜ ਸੌ ਰੁਪਈਆ ਆਪਾਂ ਨੂੰ ਉੱਥੇ ਫੀਸ ਦੇ ਕੇ ਤਾਂ ਆਪਾਂ ਬਾਹਰ ਨਿਕਲ ਸਕਦੇ ਉੱਥੋਂ। ਪਰਸੋਂ ਜਾਂ ਮੇਰਾ ਮਨ ਇੰਨਾ ਕੁ ਦੁਖੀ ਹੋਇਆ ਵੀ ਇਹਦੇ ਨਾਲੋਂ ਵੇਚ ਵੱਟ ਕੇ ਨਾ ਆਪਾਂ ਕਿਸੇ ਦੀ ਗੱਡੀ ਚਲਾ ਲੈਣੀ ਚੰਗੀ ਹੈ। ਮੈਂ ਇੱਕ ਰਾਏ ਹੋਰ ਦੇਣੀ ਚਾਹੁੰਦਾ, ਜੇ ਸਰਕਾਰ ਨੇ ਰੈਵੀਨਿਊ ਇਕੱਠਾ ਕਰਨਾ, ਜਿਵੇਂ ਹਿਮਾਚਲ ਸਰਕਾਰ ਨੇ ਐਂਟਰੀ ਦੇ ਉੱਤੇ ਆਪਣਾ ਟੈਕਸ ਲਾਇਆ ਹੋਇਆ ਹੈ, ਤੁਸੀਂ ਵੀ ਲਾਓ ਠੋਕੋ। ਜੇ ਉਹ ਇੱਕ ਸੌ ਦਸ ਰੁਪਈਏ ਲੈਂਦੇ, ਤੁਸੀਂ ਦੋ ਸੌ ਵੀਹ ਠੋਕੋ, ਤਾਂ ਨਾਲੇ ਤਾਂ ਤੁਹਾਨੂੰ ਰੈਵੀਨਿਊ ਆਊਗਾ, ਠੀਕ ਨਹੀਂ ਜੀ? ਨਾਲੇ ਜਿਹੜੀ ਸਾਡੀ ਲੁੱਟ ਹੋ ਰਹੀ ਉਹ ਬੰਦ ਹੋਊਗੀ।
ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਬਹੁਤੇ ਲੋਕ ਇੱਥੇ ਖੇਤੀ ਕਰਦੇ ਆ, ਪਰ ਉਹਦੇ ਨਾਲ ਹੀ ਦੂਜੇ ਨੰਬਰ ਤੇ ਗੱਲ ਕਰੀਏ ਤਾਂ ਮੁੱਖ ਕਿੱਤਾ ਡਰਾਈਵਰੀ ਹੈ ਪੰਜਾਬ ਦੇ ਲੋਕਾਂ ਦਾ, ਭਾਵੇਂ ਟਰੱਕਾਂ ਦੀ ਡਰਾਈਵਰੀ ਹੋਵੇ, ਬੱਸਾਂ ਦੀ ਹੋਵੇ ਜਾਂ ਹੋਰ ਛੋਟੀਆਂ ਟਰਾਂਸਪੋਰਟਾਂ ਜਾਂ ਕਹਿ ਲਓ ਟੈਕਸੀਆਂ। ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਲੋਕ ਜਿਹੜੇ ਹੈਗੇ ਇਸ ਕਿੱਤੇ ਦੇ ਨਾਲ ਜੁੜੇ ਹੋਏ ਆ, ਪਰ ਅਕਸਰ ਡਰਾਈਵਰ ਮਹਿਕਮਾ ਵੀ ਜਿਹੜਾ ਹੈਗਾ ਉਹ ਨੀਤੀਆਂ ਤੋਂ ਪਰੇਸ਼ਾਨ ਰਹਿੰਦਾ, ਤੰਗ ਰਹਿੰਦਾ ਕਿ ਸਾਡੇ ਲਈ ਤਾਂ ਹਮੇਸ਼ਾ ਦੁੱਖ ਹੀ ਬਣਿਆ ਰਹਿੰਦਾ, ਸਾਡੇ ਸਿਰ ਦੇ ਉੱਤੇ ਤਾਂ ਤਲਵਾਰਾਂ ਹੀ ਲਟਕਦੀਆਂ ਰਹਿੰਦੀਆਂ, ਓਨੀ ਗੱਡੀ ਸਾਨੂੰ ਕਮਾਈ ਕਰਕੇ ਨਹੀਂ ਦਿੰਦੀ ਜਿੰਨੀ ਸਾਡੀ ਪੈਸੇ ਲੱਗ ਜਾਂਦੇ ਆ। ਨਿੱਤ ਨਵੇਂ ਕਾਨੂੰਨ ਬਣਦੇ ਆ, ਕਾਨੂੰਨ ਸਰਕਾਰਾਂ ਕਹਿੰਦੀਆਂ ਅਸੀਂ ਭਲੇ ਲਈ ਬਣਾ ਰਹੀਆਂ, ਪਰ ਟੈਕਸੀ ਡਰਾਈਵਰ ਜਿਹੜੇ ਹੈਗੇ ਜਾਂ ਕੰਮ ਕਰਨ ਵਾਲੇ ਲੋਕ ਆ ਉਹ ਕਹਿੰਦੇ ਅਸੀਂ ਰਗੜੇ ਜਾ ਰਹੇ, ਸਾਨੂੰ ਤਾਂ ਭਾਈ ਰਗੜਾ ਲੱਗ ਰਿਹਾ। ਸੋ ਆਜ਼ਾਦ ਟੈਕਸੀ ਯੂਨੀਅਨ ਤੋਂ ਜਿਹੜੇ ਹੈਗੇ ਨੁਮਾਇੰਦੇ ਟੈਕਸੀਆਂ ਵਾਲੇ ਵੀਰ ਇੱਥੇ ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ। ਬਾਈ ਤੁਸੀਂ ਕਹਿੰਦੇ ਹੋ ਸਾਨੂੰ ਰਗੜਾ ਹੀ ਲੱਗਦਾ, ਅੱਜ ਕਿਹੜਾ ਮਸਲਾ, ਕਿਹੜਾ ਇਹੋ ਜਿਹਾ ਤੁਹਾਨੂੰ ਰਗੜਾ ਲੱਗ ਗਿਆ ਜਿਹਦੇ ਕਰਕੇ ਤੁਹਾਨੂੰ ਇੱਥੇ ਇਕੱਠੇ ਹੋਣਾ ਪਿਆ ਤੇ ਸਾਨੂੰ ਤੁਸੀਂ ਬੁਲਾਇਆ?
ਸਤਿ ਸ਼੍ਰੀ ਅਕਾਲ ਬਾਈ ਜੀ। ਸਭ ਤੋਂ ਪਹਿਲਾਂ ਤਾਂ Punjabi lok channel ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੀ ਸਾਡੀ ਆਵਾਜ਼ ਚੱਕ ਕੇ ਸਰਕਾਰਾਂ ਤੱਕ ਪਹੁੰਚਾਉਂਦੇ ਹਾਂ। ਸੋ ਬਾਈ ਜੀ, ਮਸਲਾ ਇਹ ਹੈ ਕਿ ਪਿਛਲੇ ਦਿਨੀ ਸੁੱਖੂ ਸਰਕਾਰ ਨੇ ਇੱਕ ਨਵਾਂ ਕਾਨੂੰਨ ਲਿਆਂਦਾ। ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਕਿ ਗੱਡੀ ਦੇ ਵਿੱਚ ਤੁਸੀਂ ਆਪਣਾ ਡਸਟਬਿਨ ਰੱਖੋ।
ਹਿਮਾਚਲ ਸਰਕਾਰ ਨੇ
ਹਿਮਾਚਲ ਸਰਕਾਰ ਨੇ ਕਿ ਗੱਡੀ ਦੇ ਵਿੱਚ ਡਸਟਬਿਨ ਰੱਖੋ, ਜੇ ਵਿਦਆਊਟ ਡਸਟਬਿਨ ਸਾਨੂੰ ਗੱਡੀ ਪਾਈ ਜਾਂਦੀ, ਅਸੀਂ ਦਸ ਹਜ਼ਾਰ ਰੁਪਏ ਦਾ ਜਿਹੜਾ ਮੋਟਾ ਚਲਾਨ ਕੱਟ ਕੇ ਦਵਾਂਗੇ ਤੁਹਾਨੂੰ। ਮੈਂ ਸੁੱਖੂ ਸਰਕਾਰ ਨੂੰ ਇਹ ਸਵਾਲ ਕਰਦਾ ਹਾਂ ਕਿ ਸੁੱਖੂ ਸਰਕਾਰ ਜੀ, ਤੁਸੀਂ ਸਾਨੂੰ ਇਹ ਦੱਸ ਦਿਓ ਵੀ ਗੱਡੀਆਂ ਦੇ ਵਿੱਚ ਆਪਾਂ ਜੇ ਡਸਟਬਿਨ ਰੱਖਦੇ ਹਾਂ, ਸਵਾਰੀ ਨੇ ਉਹਦੇ ਵਿੱਚ ਗਿੱਲਾ ਵੀ ਸਿੱਟਣਾ ਹੈ, ਸੁੱਕਾ ਕੂੜਾ ਵੀ ਸਿੱਟਣਾ ਹੈ, ਜਾਂ ਤਾਂ ਫਿਰ ਸਾਨੂੰ ਡਸਟਬਿਨ ਦੋ ਲਾਣੇ ਪੈਣੇ।
ਦੋ ਲਾਉਣ 'ਚ ਵੀ ਕੋਈ ਦਿੱਕਤ ਨਹੀਂ ਹੈ। ਜੇ ਤੁਸੀਂ ਕਹਿੰਦੇ ਡਸਟਬਿਨ ਅਸੀਂ ਰੱਖਣ ਨੂੰ ਐਗਰੀ ਹਾਂ, ਪਰ ਸਾਨੂੰ ਇਹ ਤਾਂ ਦੱਸ ਦਿਓ ਵੀ ਜੇ ਡਸਟਬਿਨ ਦੇ ਵਿੱਚ ਸਵਾਰੀ ਨਾ ਉਹਦੇ ਵਿੱਚ ਕੇਲਿਆਂ ਦੇ ਛਿਲਕੇ ਵੀ ਸਿੱਟਣੇ, ਸੰਗਤ ਨੇ ਵੀ ਸਿੱਟਣੇ, ਸਵਾਰੀ ਨੇ ਟਾਇਲਟ ਵਾਲੇ ਜਿਹੜੇ ਬੱਚਿਆਂ ਦੇ ਹੈ ਡਾਈਪਰ ਹੁੰਦੇ, ਉਹ ਵੀ ਸਵਾਰੀ ਉਹਦੇ ਵਿੱਚ ਸਿੱਟੂਗੀ। ਜਦੋਂ ਆਪਾਂ ਏਸੀ ਚਲਾਉਣਾ, ਉਹਦੀ ਕਿੰਨੀ ਤਗੜੀ ਸਮੈਲ ਆਣੀ ਜੀ।
ਉਹ ਕਹਿੰਦੇ ਫਿਰ ਤੁਸੀਂ ਬਾਹਰ ਸਿੱਟਦੀਆਂ ਸਵਾਰੀਆਂ ਯਾਰ, ਫਿਰ ਉੱਥੇ ਗੰਦ ਪੈਂਦਾ ਤੇ ਅਸੀਂ ਗੰਦਗੀ ਨੂੰ ਰੋਕਣਾ ਹੈ। ਸਵੱਛ ਭਾਰਤ ਮਿਸ਼ਨ ਦਾ ਪੂਰੇ ਭਾਰਤ ਦੇ ਵਿੱਚ ਚੱਲ ਰਿਹਾ, ਗੰਦਗੀ ਨੂੰ ਰੋਕਣ ਦੇ ਲਈ ਅਸੀਂ ਇਹ ਸਾਰਾ ਪ੍ਰਬੰਧ ਕਰ ਰਹੇ ਹਾਂ, ਤੁਹਾਨੂੰ ਇਹ 'ਚ ਕੀ ਦਿੱਕਤ ਆ ਰਹੀ ਹੈ ਫਿਰ?
ਬਾਈ ਜੀ, ਅਸੀਂ ਤਾਂ ਆਪਣੀ ਗੱਡੀ ਦੀ ਇੰਨੀ ਸਾਫ਼ ਸਫਾਈ ਰੱਖਦੇ ਹਾਂ ਕਿ ਇੱਕ ਤਿਣਕਾ ਵੀ ਗੱਡੀ ਦੇ ਵਿੱਚ ਜਿਹੜਾ ਹੈ ਜਾਂ ਬਾਹਰ ਆਪਾਂ ਕਦੇ ਕਿਤੇ ਸਿੱਟਦੇ ਨਹੀਂ ਹੈਗੇ। ਡਰਾਈਵਰ ਜਿਹੜਾ ਹੈਗਾ ਇਹ ਕਿਤੇ ਨਹੀਂ ਤੁਸੀਂ ਦੇਖਿਆ ਹੋਣਾ, ਜਾਂ ਮੈਨੂੰ ਕਿਤੇ ਇੱਕ ਬਈ ਦਿਖਾ ਦੇਣ ਵੀ ਕਿਤੇ ਡਰਾਈਵਰ ਕਿਤੇ ਗੰਦ ਪਾਇਆ ਜਾਂ ਕਿਤੇ ਕੂੜਾ ਕਰਕਟ ਸਿੱਟਦਾ ਹੈ ਕਿਤੇ। ਇਹ ਖਾਲੀ ਇਹ ਪੈਸਾ ਕਮਾਉਣ ਦਾ ਧੰਦਾ ਹੈ, ਲੋਕਾਂ ਨੂੰ ਲੁੱਟਣ ਦਾ ਧੰਦਾ ਹੈ। ਪਿੱਛੇ ਜੇ ਤੁਸੀਂ ਦੇਖਿਆ ਹੋਣਾ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਮਨਾਲੀ ਦੇ ਵਿੱਚ ਆਪਦਾ ਆਉਂਦੀ ਹੈ, ਅਸੀਂ ਤਾਂ ਨੱਠਦੇ ਹਾਂ ਲੰਗਰ ਲਾਣ, ਕਿਉਂਕਿ ਸਾਡਾ ਜਿਹੜਾ ਪੰਜਾਬੀ ਖੂਨ ਹੈ, ਪੰਜਾਬੀ ਕੌਮ ਹੈ, ਸਾਨੂੰ ਲੰਗਰ ਲਾਣੇ ਜਾਣਦੇ ਹਾਂ ਅਸੀਂ, ਚਾਹੇ ਉਹ ਕਿਤੇ ਮਦਰਾਸ 'ਚ ਹੋਵੇ ਜਾਂ ਬੰਗਾਲ 'ਚ ਹੋਵੇ ਜਾਂ ਕਿਤੇ ਚਾਈਨਾ ਦੇ ਵਿੱਚ ਕੋਈ ਐਦਾਂ ਦੀ ਦਿੱਕਤ ਆਉਂਦੀ ਹੈ, ਸਭ ਤੋਂ ਪਹਿਲਾਂ ਪੰਜਾਬੀ ਜਿਹੜੇ ਆ ਉੱਥੇ ਲੰਗਰ ਲੈ ਕੇ ਪਹੁੰਚਦੇ। ਹਿਮਾਚਲ ਦੇ ਵਿੱਚ ਆਪਦਾ ਆਉਂਦੀ ਹੈ, ਇਹਨਾਂ ਨੇ ਸਾਡਾ ਤਰਸ ਤਾਂ ਕੀ ਕਰਨਾ ਸੀ, ਆਪਦਾ ਦਾ ਜਿਹੜਾ ਪੂਰਾ ਘਾਟਾ ਪੂਰੇ ਹਿਮਾਚਲ ਨੂੰ ਪਿਆ। ਇਹਨਾਂ ਨੇ ਕਿਆ ਕਰਿਆ, ਸਾਡੇ ਟੈਕਸ ਵਧਾਤੇ ਟੈਕਸੀ ਨੰਬਰ ਗੱਡੀਆਂ ਦੇ। ਪਹਿਲਾਂ ਛੇ ਮਹੀਨੇ ਦਾ ਟੈਕਸ ਕੱਟਦਾ ਹੁੰਦਾ ਸੀ ਬਾਈ ਜੀ ਛੇ ਸੌ ਰੁਪਈਆ, ਲਮਸਮ ਛੇ ਸੌ ਰੁਪਈਆ ਤਿੰਨ ਮਹੀਨੇ ਦਾ ਟੈਕਸ ਪੇ ਕਰਕੇ ਆਪਾਂ ਪੂਰੇ ਹਿਮਾਚਲ 'ਚ ਘੁੰਮਦੇ ਸੀ। ਉਸ ਤੋਂ ਬਾਅਦ ਇਹਨਾਂ ਨੇ ਕੀ ਕਰਿਆ, ਦੋ ਸੌ ਵੀਹ ਰੁਪਏ ਟੈਕਸ ਕਰਿਆ। ਜਦੋਂ ਪਰ ਡੇ ਦਾ ਦੋ ਸੌ ਵੀਹ ਰੁਪਏ ਟੈਕਸ ਕਰ ਦਿੱਤਾ, ਆਪਾਂ ਉਹ ਵੀ ਕਟਾਉਂਦੇ ਰਹੇ। ਉਸ ਤੋਂ ਬਾਅਦ ਜਦੋਂ ਮਨਾਲੀ ਦੇ ਵਿੱਚ ਆਪਦਾ ਆਉਂਦੀ ਹੈ, ਬਹੁਤ ਤਕੜਾ ਨੁਕਸਾਨ ਹੁੰਦਾ ਹੈ ਮਨਾਲੀ ਦੇ ਵਿੱਚ, ਹਿਮਾਚਲ ਦੇ ਵਿੱਚ। ਇਹਨਾਂ ਨੇ ਪਰ ਡੇ ਦਾ ਟੈਕਸ ਬਾਈ ਜੀ ਪੰਜ ਸੌ ਪੰਤਾਲੀ ਰੁਪਏ ਕਰ ਦਿੱਤਾ ਇੱਕ ਦਿਨ ਦਾ।
ਰੋਜ਼ ਦਾ ਦੇਣਾ ਪੈਂਦਾ ਤੁਹਾਨੂੰ?
ਰੋਜ਼ ਦਾ ਇੱਕ ਦਿਨ ਦਾ ਪੰਜ ਸੌ ਪੰਤਾਲੀ ਰੁਪਏ। ਪੰਜ ਸੌ ਪੰਤਾਲੀ ਰੁਪਏ ਟੈਕਸ ਆਪਾਂ ਹਿਮਾਚਲ ਸਟੇਟ ਨੂੰ ਦਿੰਦੇ ਹਾਂ। ਹਿਮਾਚਲ ਦੇ ਵਿੱਚ ਐਂਟਰੀ ਕਰਨ ਵਾਸਤੇ ਪਹਿਲਾਂ ਪਰਚੀ ਸੱਠ ਰੁਪਏ ਲੱਗਦੀ ਹੁੰਦੀ ਸੀ, ਆ ਪਿੱਛੇ ਸ਼ਾਇਦ ਆ ਕੁਝ ਦਿਨਾਂ ਤੋਂ ਇਹਨਾਂ ਨੇ ਪਰਚੀ ਇੱਕ ਸੌ ਦਸ ਰੁਪਏ ਕਰਤੀ ਸਿੱਧੀ ਐਂਟਰੀ ਫੀਸ ਜਿਹੜੀ ਆਪਾਂ ਹਿਮਾਚਲ ਨੂੰ ਦਿੰਦੇ ਆ।
ਐਂਟਰੀ ਦੀ, ਬਈ ਬਈ ਪੰਜਾਬ ਦੇ ਵਿੱਚ ਵੀ ਤਾਂ ਸਾਰੇ ਟੈਕਸ ਉਹਨਾਂ ਨੂੰ ਵੀ ਦੇਣੇ ਪੈਂਦੇ ਹੋਣੇ ਆ, ਜਦੋਂ ਉਹ ਇੱਧਰ ਆਉਂਦੇ ਆ ਤਾਂ ਫਿਰ ਐਂਟਰੀ ਉਹ ਨਹੀਂ ਦਿੰਦੇ ਜਾਂ ਫਿਰ ਟੈਕਸ ਇੱਥੇ ਦਾ ਉਹ ਨਹੀਂ ਭਰਾਉਂਦੇ?
ਮੈਂ ਕਹਿੰਦਾ ਜਿੰਨੀਆਂ ਹਿਮਾਚਲ ਤੋਂ ਟੈਕਸੀਆਂ ਆਉਂਦੀਆਂ, ਮੈਂ ਪਿੱਛੇ ਆਪਣੇ ਟ੍ਰੈਫਿਕ ਪੁਲਿਸ ਇੰਚਾਰਜ ਸਾਡੇ ਬਾਈ ਜਸਪਾਲ ਸਿੰਘ ਜੀ ਹੈ, ਆਪਣੇ ਅਨੰਦਪੁਰ ਸਾਹਿਬ ਇਲਾਕੇ ਤੋਂ ਇੰਚਾਰਜ ਹੈ, ਉਹਨਾਂ ਦੇ ਧਿਆਨ ਦੇ ਵਿੱਚ ਵੀ ਮੈਂ ਚੀਜ਼ ਲਿਆਂਦੀ ਸੀ ਵੀ ਹਿਮਾਚਲ ਤੋਂ ਗੱਡੀ ਤੁਸੀਂ ਦੇਖ ਲਓ, ਚੈੱਕ ਕਰ ਲਓ ਵੀ ਜਿੰਨੀ ਗੱਡੀ ਹਿਮਾਚਲ ਥੱਲੇ ਉਤਰਦੀ ਸਾਰੀ ਵਿਦਆਊਟ ਟੈਕਸ ਜਾਂਦੀ। ਉਹਨਾਂ ਨੂੰ ਤੀਹ ਚਾਲੀ ਕੁ ਕਿਲੋਮੀਟਰ ਪੈਂਦਾ ਚੰਡੀਗੜ੍ਹ, ਤੀਹ ਚਾਲੀ ਕਿਲੋਮੀਟਰ ਪੈਂਦਾ, ਵਿਦਆਊਟ ਟੈਕਸ ਗੱਡੀ ਜਿਹੜੀ ਹੈ ਵਿਦਆਊਟ ਟੈਕਸ ਚੱਲਦੀਆਂ। ਮੈਂ ਨਹੀਂ ਕਹਿੰਦਾ ਵੀ ਸਾਰੇ ਨਹੀਂ ਟੈਕਸ ਭਰਦੇ, ਵਿੱਚ ਠੀਕ ਹੈ ਬੰਦੇ ਟੈਕਸ ਭਰਦੇ ਆ, ਪਰ ਜ਼ਿਆਦਾਤਰ ਜਿਹੜੀਆਂ ਗੱਡੀਆਂ ਹੈ ਉਹ ਵਿਦਆਊਟ ਟੈਕਸ ਚੱਲਦੀਆਂ। ਸਾਨੂੰ ਪੰਜ ਸੌ ਪੰਤਾਲੀ ਰੁਪਈਏ ਪਲੱਸ ਟੈਕਸ ਲੱਗ ਪੈਂਦਾ।
ਇੱਕ ਸੌ ਦਸ ਰੁਪਏ ਪਰਚੀ ਅਲੱਗ ਪੈਂਦੀ। ਉਸ ਤੋਂ ਬਾਅਦ ਆਪਾਂ ਮਨਾਲੀ ਐਂਟਰ ਕਰਦੇ ਹਾਂ, ਤਿੰਨ ਸੌ ਰੁਪਈਆ ਪਰਚੀ ਸਾਨੂੰ ਉੱਥੇ ਦੇਣੀ ਪੈਂਦੀ। ਮਨਾਲੀ ਤੋਂ ਉੱਪਰ ਜਾਂਦੇ ਹਾਂ, ਛਲਾਂਗ ਵੈਲੀ ਜਾਂਦੇ ਹਾਂ ਜਾਂ ਫਿਰ ਆਪਾਂ ਕੋਕਸਰ ਜਾਂਦੇ ਹਾਂ, ਉੱਥੇ ਤਿੰਨ ਸੌ ਰੁਪਈਆ ਪਰਚੀ। ਸੀਸੂ ਜਾਂਦੇ, ਉੱਥੇ ਤਿੰਨ ਸੌ ਰੁਪਈਆ ਪਰਚੀ। ਜਦ ਆਪਾਂ ਨੇ ਮਤਲਬ ਸਵਾਰੀ ਨੂੰ ਸਨੋ ਪੁਆਇੰਟ ਜਾਂਦਾ, ਰੋਹਤਾਂਗ ਜਾਂਦੇ, ਉੱਥੇ ਛੇ ਸੌ ਸਾਢੇ ਛੇ ਸੌ ਰੁਪਏ ਦੀ ਸਾਨੂੰ ਇੱਕ ਦਿਨ ਦੀ ਪਰਮਿਸ਼ਨ ਲੈਣੀ ਪੈਂਦੀ। ਅਸੀਂ ਬਾਈ ਜੀ ਬਹੁਤ ਅਮਾਤੜ ਲੋਕ ਹਾਂ, ਆਪ ਕਿਰਤ ਕਮਾ ਕੇ ਖਾਣ ਵਾਲੇ, ਬੱਚੇ ਪਾਲਣ ਵਾਲੇ। ਸਰਕਾਰਾਂ ਨੇ ਲੁੱਟਣ ਤੱਕ ਆਪਣਾ ਲੱਕ ਬੰਨਿਆ ਹੋਇਆ। ਸਾਡੇ ਇੰਨੇ ਕੁ ਹਾਲ ਖਰਾਬ ਹੈ ਕਿ ਲੋਕ ਬੱਚਿਆਂ ਦੀਆਂ ਫੀਸਾਂ ਨਹੀਂ ਦੇ ਪਾ ਰਹੇ। ਇਦਾਂ ਦਾ ਹਾਲਾਤ ਅੱਜ ਦੇ ਟਾਈਮ ਦੇ ਵਿੱਚ ਹੋਏ ਵੇ।
ਭਾਈ, ਹੋਰ ਗੱਡੀਆਂ ਜਿਹੜੀ ਜਾਂਦੀਆਂ ਫਿਰ ਪ੍ਰਾਈਵੇਟ ਗੱਡੀਆਂ, ਉਹਨਾਂ ਵਿੱਚ ਵੀ ਸਰਕਾਰ ਨੇ ਹੁਕਮ ਕਰਿਆ ਵੀ ਭਾਈ ਉੱਥੇ ਵੀ ਡਸਟਬਿਨ ਰੱਖੋ, ਬਾਹਰ ਤੁਸੀਂ ਗੰਦ ਨਹੀਂ ਪਾਉਣਾ, ਅਜਿਹੀਆਂ ਜਿਹੜੀਆਂ ਲਾਗੂ ਕਰੀਆਂ, ਕੋਈ ਕੰਡੀਸ਼ਨਾਂ ਰੱਖੀਆਂ ਇੱਦਾਂ ਦੀਆਂ ਕੋਈ?
ਪ੍ਰਾਈਵੇਟ ਤੇ ਨਹੀਂ ਕਰਿਆ ਇਹਨਾਂ ਨੇ, ਕਰਿਆ ਟੈਕਸੀਆਂ ਤੇ ਜਾਂ ਫਿਰ ਬੱਸਾਂ ਦੇ ਉੱਤੇ। ਕਰੋ ਤੁਸੀਂ ਜੀ ਸਦਕੇ ਕਰੋ, ਆਪਣੀਆਂ ਹਿਮਾਚਲ ਦੀਆਂ ਬੱਸਾਂ ਦੇ ਵਿੱਚ ਰੱਖੋ ਡਸਟਬਿਨ, ਸਾਨੂੰ ਉਹ 'ਚ ਕੋਈ ਇਤਰਾਜ਼ ਨਹੀਂ ਹੈ। ਇਹ ਨਾ ਨਾ ਤੁਸੀਂ ਬਾਹਰ ਦੀਆਂ ਗੱਡੀਆਂ, ਪੰਜਾਬ ਦੀਆਂ ਜਾਂ ਦਿੱਲੀ ਦੀਆਂ ਜਾਂ ਹਰਿਆਣੇ ਦੀਆਂ, ਇਹ ਕਿੱਥੇ ਦਾ ਕਾਨੂੰਨ ਹੈ ਜੀ ਕਿ ਦਸ ਹਜ਼ਾਰ ਰੁਪਏ ਦਾ ਚਲਾਨ? ਅਸੀਂ ਤੇਰਾਂ ਬਾਰਾਂ ਤੇਰਾਂ ਹਜ਼ਾਰ ਦਾ ਚੰਡੀਗੜ੍ਹ ਦਾ ਟੂਰ ਚੱਕ ਕੇ ਜਾਂਦੇ ਸ਼ਿਮਲਾ ਮਨਾਲੀ, ਦਸ ਹਜ਼ਾਰ ਦਾ ਅਸੀਂ ਚਲਾਨ ਕਰਾ ਕੇ ਲਿਆਈਏ ਜੀ। ਅਸੀਂ ਪਿੱਛੇ ਬਚਾ ਕੇ ਕਿਆ ਖਿਲਾਵਾਂਗੇ ਨਿਆਣਿਆਂ ਨੂੰ?
ਫਿਰ ਡਸਟਬਿਨ ਰੱਖਣ 'ਚ ਤੁਹਾਨੂੰ ਕੀ ਪ੍ਰੋਬਲਮ ਆ? ਆਂਦਾ ਨਹੀਂ ਗੱਡੀ 'ਚ, ਰੱਖਿਆ ਨਹੀਂ ਜਾਂਦਾ ਜਾਂ ਕੀ ਹਿਸਾਬ ਕਿਤਾਬ ਆ?
ਬਾਈ ਜੀ, ਗੱਡੀਆਂ ਦੇ ਵਿੱਚ ਜਗ੍ਹਾ ਨਹੀਂ, ਜਾਂ ਤਾਂ ਫਿਰ ਆਪਾਂ ਸਵਾਰੀ ਬਿਠਾ ਲਾਂਗੇ ਜਾਂ ਫਿਰ ਡਸਟਬਿਨ ਹੀ ਰੱਖ ਹੋਣਾ। ਜਗ੍ਹਾ ਹੈ ਨਹੀਂ ਗੱਡੀਆਂ ਦੇ ਵਿੱਚ। ਇਹ ਹ- ਇਹ ਇਕੱਲਾ ਪੰਜਾਬ ਨਹੀਂ ਕਰਦਾ, ਪੂਰੇ ਹਿਮਾਚਲ ਦੇ ਵਿੱਚ ਵੀ ਇਸ ਚੀਜ਼ ਦਾ ਵਿਰੋਧ ਹੋ ਰਿਹਾ। ਮੈਨੂੰ ਤਾਂ ਸਮਝ ਨਹੀਂ ਲੱਗਦੀ ਕਿੱਥੋਂ ਅਨਪੜ੍ਹ ਅਫਸਰ ਜਿਹੜੇ ਇਹਨਾਂ ਨੂੰ ਸਕੀਮਾਂ ਦਿੰਦੇ ਆ ਇਦਾਂ ਦੀਆਂ। ਅਨਪੜ੍ਹ ਕਹਿ ਸਕਦੇ ਆਪਾਂ ਤਾਂ, ਤੇ ਇਦਾਂ ਦੀਆਂ ਸਕੀਮਾਂ ਕੌਣ ਦਿੰਦੇ ਡਸਟਬਿਨ? ਅਸੀਂ ਤਾਂ ਗੱਡੀਆਂ ਦੇ ਵਿੱਚ ਆਲਰੇਡੀ ਕੰਪਨੀਆਂ ਵੱਲੋਂ ਸਾਈਡ ਦੇ ਉੱਤੇ ਜਿੱਥੇ ਬੋਤਲ ਰੱਖਣ ਵਾਸਤੇ ਉਹ ਪ੍ਰੋਪਰ ਇੱਕ ਜਗ੍ਹਾ ਬਣੀ ਹੁੰਦੀ, ਆਪਾਂ ਉੱਥੇ ਵੀ ਕੁਝ ਪਾ ਸਕਦੇ। ਪਾਉਂਦੀਆਂ ਵੀ ਹੈ ਸਵਾਰੀਆਂ ਪਾਉਂਦੀਆਂ। ਅਸੀਂ ਬਾਹਰ ਜਦ ਆਪਾਂ ਕਿਤੇ ਰੁਕਦੇ ਆ, ਉੱਥੋਂ ਕੱਢ ਕੇ ਆਪਾਂ ਜਿੱਥੇ ਵੇਸਟੇਜ ਡਸਟਬਿਨ ਹੁੰਦਾ, ਆਪਾਂ ਉੱਥੇ ਪਾਈ ਦਾ ਵੀ ਹੈਗਾ ਜੀ।
ਭਾਈ, ਜਦੋਂ ਕੋਈ ਸਵਾਰੀ ਵਿੱਚ ਗੱਡੀ ਤੇ ਤੁਹਾਡੇ ਕੋਈ ਖਾਂਦੀ ਆ, ਕੋਈ ਲੇਜ਼ ਕੁਰਕੁਰੇ ਇੱਦਾਂ ਦੇ ਪੈਕਟ ਫੂਡ ਖਾਂਦੀ ਆ ਕੋਈ ਜਾਂ ਕੋਈ ਬੋਤਲਾਂ, ਫਿਰ ਤੁਸੀਂ ਉਹ ਸਿੱਟਦੇ ਆ ਬਾਹਰ ਤੁਹਾਡੀ ਗੱਡੀਆਂ 'ਚ? ਵੈਸੇ ਆਮ ਤੌਰ ਤੇ ਆਪਣੇ ਜ਼ਮੀਰ ਨਾਲ ਇਹ ਗੱਲ ਦੱਸਿਓ, ਸੱਚ ਬੋਲਿਓ।
ਬਾਈ ਜੀ, ਪਹਿਲੀ ਤਾਂ ਗੱਲ ਮੇਰਾ ਸਤਾਰਾਂ ਅਠਾਰਾਂ ਸਾਲ ਦਾ ਐਕਸਪੀਰੀਅੰਸ ਹੈ। ਅਸੀਂ ਜੇ ਤਾਂ ਕੋਈ ਬੱਚਾ ਵਿਚਾਰਾ ਖਾਂਦਾ ਹੋਵੇ, ਚਲੋ ਕੋਈ ਨਹੀਂ, ਉਹ ਖਾਂਦਾ ਤਾਂ ਆਪਾਂ ਸਾਈਡ ਦਾ ਉੱਪਰ ਲਿਫਾਫਾ ਇੱਕ ਰੱਖਿਆ ਹੁੰਦਾ, ਸਵਾਰੀ ਨੂੰ ਨਾਲ ਕਹਿ ਦਈਦਾ ਵੀ ਜੀ ਤੁਸੀਂ ਜਿਹੜਾ ਡਸਟਬਿਨ ਹੈ, ਇਹ ਡਸਟ ਹੈਗਾ ਕਚਰਾ, ਇਹ ਤੁਸੀਂ ਇਹ ਅਲੱਗ ਇਹਦੇ ਵਿੱਚ ਲਿਫਾਫੇ 'ਚ ਪਾ ਦਿਓ।
ਫਿਰ ਉਹ ਸਿੱਟਦੇ ਕਿੱਥੇ ਤੁਸੀਂ ਜਾ ਕੇ?
ਸਾਈਡ ਤੇ ਜਿੱਥੇ ਕੂੜਾ ਘਰ ਹੁੰਦਾ ਜੀ, ਜਾਂ ਕਿਤੇ ਡਸਟਬਿਨ ਪ੍ਰੋਪਰ ਲੱਗਿਆ ਵਾ ਹੁੰਦਾ, ਢਾਬਿਆਂ ਤੇ ਪ੍ਰੋਪਰ ਲੱਗੇ ਹੁੰਦੇ ਡਸਟਬਿਨ ਹੁੰਦੇ ਆ ਜੀ, ਆਪਾਂ ਉੱਥੇ ਪਾ ਦਈਦਾ।
ਮਤਲਬ ਕੰਮ ਤੁਸੀਂ ਸਫਾਈ ਵਾਲਾ ਪਹਿਲਾਂ ਹੀ ਕਰ ਰਹੇ ਹੋ, ਇਹ ਤੁਹਾਡੀ ਹੁਣ ਜੰਜਾਲ ਬਣ ਗਿਆ ਗੱਲ ਦਾ।
ਅਸੀਂ ਤਾਂ ਬਾਜੀ ਇੱਕ ਕਿਣਕਾ ਵੀ ਨਾ, ਤੁਸੀਂ ਸਾਡੀਆਂ ਗੱਡੀਆਂ ਵੀ ਚੈੱਕ ਕਰ ਸਕਦੇ, ਅਸੀਂ ਇੱਕ ਕਿਣਕਾ ਵੀ ਮਤਲਬ ਕਚਰੇ ਦਾ ਜਿਹੜਾ ਗੱਡੀ ਦੇ ਵਿੱਚ ਨਹੀਂ ਰਹਿਣ ਦਿੰਦੇ। ਅਸੀਂ ਤਾਂ ਗੱਡੀਆਂ ਦੀ ਇੰਨੀ ਸਾਫ਼ ਸਫਾਈ ਰੱਖਦੇ।
ਤੇ ਹੁਣ ਫਿਰ ਪੰਜਾਬ ਸਰਕਾਰ ਦੇ ਖਿਲਾਫ ਤੁਸੀਂ ਕਰ ਰਹੇ ਹੋ ਇਹ ਗੱਲ, ਕਿਹਦੇ ਕਿਹਨੂੰ ਪਹੁੰਚਾਉਣਾ ਕਿਹਨੂੰ ਚਾਹੁੰਦੇ ਹੋ ਗੱਲ, ਕਿੱਥੇ ਤੱਕ ਤੁਹਾਡੀ ਇਹ ਗੱਲ ਜਾਵੇ? ਖੜੇ ਤਾਂ ਅਸੀਂ ਪੰਜਾਬ 'ਚ ਆ ਨਾ ਇਸ ਸਮੇਂ, ਤੇ ਚਾਹੁੰਦੇ ਕੀ ਹੋ, ਕਿਹਦੇ ਤੱਕ ਗੱਲ ਜਾਵੇ, ਕੌਣ ਤੁਹਾਡਾ ਹੱਲ ਕੱਢੇ?
ਦੇਖੋ ਜੀ, ਸਰਕਾਰਾਂ ਜਿਹੜੀਆਂ ਮਰਜ਼ੀ, ਚਾਹੇ ਹਿਮਾਚਲ ਦੀ ਹੋਵੇ ਜਾਂ ਪੰਜਾਬ ਦੀ ਹੋਵੇ, ਸਾਨੂੰ ਟੈਕਸੀ ਵਾਲੇ ਸਾਰਿਆਂ ਦੇ ਪਹਿਲਾਂ ਇਹਨਾਂ ਨੂੰ ਦਿਖ ਜਾਂਦੇ। ਸਭ ਲੁੱਟਣ ਤੱਕ ਇਹਨਾਂ ਨੇ ਲੱਕ ਬੰਨਿਆ ਹੋਇਆ।
ਸਾਡੀਆਂ ਗੱਡੀਆਂ ਘਰੇ ਖੜੀਆਂ, ਹਿਮਾਚਲ ਦੀ ਗੱਡੀ ਆਂਦੀ ਐਚ ਪੀ ਨੰਬਰ ਦੀ, ਚੰਡੀਗੜ੍ਹ ਏਅਰਪੋਰਟ ਤੋਂ ਸਵਾਰੀ ਚੱਕ ਕੇ ਆਪਣਾ ਆਰਾਮ ਦੇ ਨਾਲ ਟੂਰ ਘੁਮਾਉਂਦੇ ਹੋ। ਉਹ ਕਟਾਉਂਦੇ ਇੱਕ ਦਿਨ ਦਾ ਟੈਕਸ ਉਹਨਾਂ ਨੂੰ ਇੱਕ ਦਿਨ ਦਾ ਲੱਗਦਾ, ਇੱਕ ਦਿਨ ਦਾ ਆਉਣ ਦਾ ਕਟਾ ਲੈਂਦੇ, ਜੇ ਕਟਾਉਂਦਾ ਕੋਈ ਇੱਕ ਦਿਨ ਜਾਣ ਦਾ ਕਟਾ ਲੈਂਦੇ। ਸਾਨੂੰ ਜੇ ਅਸੀਂ ਛੇ ਦਿਨ ਰਹੇ, ਪੰਜ ਸੌ ਪੰਤਾਲੀ ਰੁਪਏ ਹਿਸਾਬ ਨਾਲ ਤੁਸੀਂ ਛੇ ਦਿਨ ਦਾ ਟੂਰ ਦਾ ਲਾ ਲਓ ਵੀ ਕਿੰਨਾ ਟੈਕਸ ਬਣ ਗਿਆ ਜੀ। ਲਮਸਮ ਤਿੰਨ ਹਜ਼ਾਰ ਬੱਤੀ ਸੌ ਰੁਪਏ ਟੈਕਸ ਸਾਡਾ ਉਹ ਇੱਕ ਟੂਰ ਦਾ ਬਣ ਗਿਆ ਜੀ। ਉਹਨਾਂ ਨੂੰ ਕੋਈ ਟੈਕਸ ਨਹੀਂ ਪੈਂਦਾ, ਉਹ ਘੱਟ ਰੇਟ ਨੂੰ ਚੱਲੀ ਜਾਂਦੇ, ਸਾਨੂੰ ਉਹ ਰੇਟ ਪੁੱਗਦਾ ਨਹੀਂ ਹੈਗਾ, ਅਸੀਂ ਆਪ ਘਰੇ ਬੈਠੇ ਜੀ। ਹੁਣ ਤੁਸੀਂ ਚੰਡੀਗੜ੍ਹ ਏਅਰਪੋਰਟ ਦਾ ਦੇਖ ਲਓ, ਜਿੰਨੀ ਵੀ ਤੁਹਾਨੂੰ ਗੱਡੀ ਦਿਖੂਗੀ ਸਾਰੀ ਐਚ ਪੀ ਨੰਬਰ ਦਿਖੂਗੀ, ਜਿੰਨੀ ਰੋਡ ਪਰ ਜਾਂਦੀ ਸਾਰੀ ਐਚ ਪੀ ਨੰਬਰ ਹੈ। ਪੀ ਬੀ ਨੰਬਰ ਕੋਈ ਕੋਈ ਹੈ ਜਿਨ੍ਹਾਂ ਨੇ ਆਲ ਇੰਡੀਆ ਟੂਰਿਸਟ ਪਰਮਿਟ ਕਟਾਇਆ ਹੋਇਆ ਹੈ। ਉਹ ਬਾਈ ਬਾਈਆਂ ਨੂੰ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਬਾਈ ਜੀ ਜਿਹੜਾ ਰੇਟ ਆਪਾਂ ਪ੍ਰੋਪਰ ਆਪਣਾ ਇੱਕ ਰੇਟ ਲੈ ਕੇ ਚੱਲੀਏ, ਇਹ ਨਾ ਆਪਾਂ ਸਮਝੀਏ ਕਿ ਅਸੀਂ ਬਾਈ ਜੀ ਨੌ ਹਜ਼ਾਰ ਦਾ ਟੈਕਸ ਕਟਾਇਆ ਸਾਨੂੰ ਟੈਕਸ ਨਹੀਂ ਪੈਂਦਾ। ਜਾਂਦਾ ਉਹ ਸਾਡੀ ਜੇਬ ਚੋਂ ਹੀ ਆ, ਉਹ ਵੀ ਟੈਕਸ ਸਾਡੀ ਜੇਬ ਚੋਂ ਹੀ, ਉਹ ਟੈਕਸ ਜਿਹੜਾ ਆਪਾਂ ਨੌ ਹਜ਼ਾਰ ਭਰਿਆ ਉਹ ਵੀ ਸਾਡੀ ਜੇਬ ਚੋਂ ਗਿਆ, ਉਹ ਤੁਹਾਨੂੰ ਕਿਸੇ ਸਰਕਾਰ ਨੇ ਨਹੀਂ ਦਿੱਤਾ, ਉਹ ਵੀ ਸਾਡਾ ਪੱਲਿਓਂ ਗਿਆ ਹੈ।
ਹੁਣ ਹਿਮਾਚਲ ਨੂੰ ਤੁਸੀਂ ਜਾਂਦੇ ਸਮੱਸਿਆ ਤੁਹਾਨੂੰ ਇਸ ਕਰਕੇ ਹੀ ਆਉਂਦੀ ਹੈ, ਜਾਂ ਫਿਰ ਜਦੋਂ ਹਰਿਆਣੇ ਚੋਂ ਲੰਘਦੇ ਹੋ ਜਾਂ ਦਿੱਲੀ ਨੂੰ ਚੱਲਦੇ ਹੋ ਉੱਥੇ ਵੀ ਸਮੱਸਿਆਵਾਂ ਆਉਂਦੀਆਂ?
ਸਮੱਸਿਆ ਬਾਜੀ ਹੁਣ ਮੈਂ ਤੁਹਾਨੂੰ ਦਿੱਲੀ ਦੀ ਤੁਸੀਂ ਚਲੋ ਗੱਲ ਛੇੜੇ ਲਈ, ਹੁਣ ਦਿੱਲੀ ਦਾ ਤੁਹਾਨੂੰ ਮੈਂ ਦੱਸਾਂ, ਆਪਾਂ ਪਹਿਲਾਂ ਏਅਰਪੋਰਟ ਤੇ ਸਵਾਰੀ ਛੱਡਦੇ ਹੁੰਦੇ ਸੀ, ਸਵਾਰੀ ਬਾਹਰ ਗੇਟ ਤੋਂ ਨਿਕਲਦੀ ਆਪਾਂ ਬਿਲਕੁਲ ਜਾ ਕੇ ਸਾਹਮਣੇ ਸਵਾਰੀ ਬਿਠਾ ਕੇ ਵਾਪਸ ਆ ਜਾਂਦੇ ਸੀ, ਕੋਈ ਪਰਚੀ ਨਹੀਂ ਸੀ, ਕੋਈ ਪਾਰਕਿੰਗ ਨਹੀਂ ਸੀ। ਹੁਣ ਇਹਨਾਂ ਨੇ ਕੀ ਕਰਿਆ ਕਿ ਪਿੱਛੇ ਜੇ ਕੰਪਲਸਰੀ ਕਰ ਦਿੱਤਾ ਵੀ ਤੁਸੀਂ ਸਵਾਰੀ ਜਿਹੜੀ ਹੈ ਏਅਰਪੋਰਟ ਦੀ ਪਾਰਕਿੰਗ ਦੇ ਵਿੱਚ ਬਿਠਾ ਕੇ ਹੀ ਸਵਾਰੀ ਤੁਸੀਂ ਚੱਕ ਸਕਦੇ। ਤੁਸੀਂ ਬਾਹਰ ਤੋਂ ਸਵਾਰੀ ਚੱਕੂਗੇ, ਉਹ ਇੱਕ ਸਕੰਜਾ ਜਿਹਾ ਲੈ ਕੇ ਘੁੰਮਦੇ ਰਹਿੰਦੇ, ਟਾਇਰ ਨੂੰ ਸਕੰਜਾ ਲਾ ਦਿੰਦੇ, ਤੁਸੀਂ ਜਾਂ ਤਾਂ ਦੋ ਤਿੰਨ ਹਜ਼ਾਰ ਰੁਪਈਆ ਲੈ ਕੇ ਛੱਡਦੇ ਹੋ, ਜਾਂ ਤਾਂ ਆਪਾਂ ਖੜੇ ਰਹੋ ਉੱਥੇ, ਜਾਂ ਫਿਰ ਚਲਾਨ ਕਰਦੇ।
ਪਾਰਕਿੰਗ ਫੀਸ ਕਿੰਨੀ ਹੈ ਫਿਰ?
ਪਾਰਕਿੰਗ ਫੀਸ ਪਹਿਲਾਂ ਦੋ ਸੌ ਰੁਪਈਆ ਤੀ ਜੀ, ਦੋ ਸੌ ਤੋਂ ਬਾਅਦ ਉਹਨਾਂ ਨੇ ਢਾਈ ਸੌ ਕਰੀ, ਢਾਈ ਸੌ ਤੋਂ ਬਾਅਦ ਅੱਧੇ ਘੰਟੇ ਦਾ ਉਹਨਾਂ ਨੇ ਕਿਆ ਕਰਿਆ, ਹੁਣ ਦੋ ਸੌ ਸੱਤਰ ਰੁਪਈਏ ਕਰ ਦਿੱਤੇ। ਮੈਂ ਹੈਰਾਨ ਆ ਕਿ ਦਿੱਲੀ ਦੀਆਂ ਕਿੰਨੀਆਂ ਯੂਨੀਅਨਾਂ ਸਾਡੀਆਂ ਬਣੀਆਂ ਹੋਈਆਂ, ਕਿੰਨੇ ਆਪਣੇ ਨੁਮਾਇੰਦੇ ਆ ਦਿੱਲੀ ਦੇ ਵਿੱਚ, ਕੋਈ ਇਸ ਮੁੱਦੇ ਤੇ ਬੋਲੇ ਨਹੀਂ ਰਿਹਾ। ਬਾਜੀ ਬੋਲੂ ਵੀ ਕਿੱਦਾਂ, ਬੋਲੂਗੇ ਵੀ ਕਿੱਦਾਂ ਜਦ ਵੇਚ ਦਿੱਤਾ ਸਭ ਕੁਝ, ਏਅਰਪੋਰਟ ਆਪਾਂ ਨੇ ਵੇਚ ਦਿੱਤੇ, ਟ੍ਰੇਨਾਂ ਆਪਾਂ ਨੇ ਵੇਚ ਦਿੱਤੀਆਂ, ਜਹਾਜ਼ ਆਪਾਂ ਨੇ ਵੇਚ ਦਿੱਤੇ, ਤੇਲ ਆਪਾਂ ਨੇ ਵੇਚ ਦਿੱਤੇ, ਸਭ ਕੁਝ ਤਾਂ ਵਿਕਿਆ ਪਿਆ, ਹੁਣ ਪ੍ਰਾਈਵੇਟ ਹੋ ਰਿਹਾ ਸਭ ਕੁਝ ਹੀ। ਧੱਕੇ ਤਾਂ ਬਾਈ ਜੀ ਫਿਰ ਖਾਣੇ ਹੀ ਪੈਣੇ ਸਾਨੂੰ।
ਮਤਲਬ ਹੁਣ ਹੱਥ ਖੜੇ ਆ ਫਿਰ ਪੰਜਾਬ ਦੇ ਟੈਕਸੀਆਂ ਵਾਲਿਆਂ ਤੇ ਜਿਹੜੇ ਹਾਲਾਤ ਬਣੇ ਹੋਏ ਆ?
ਹਾਲਾਤ ਬਾਈ ਜੀ ਹੋਰ ਤੁਹਾਨੂੰ ਮੈਂ ਦੱਸ ਦਵਾਂ, ਮੈਂ ਆ ਵੀਡੀਓ ਵੀ ਆਪਾਂ ਮੈਂਸ਼ਨ ਕਰਾਂਗੇ ਵਿੱਚ। ਆਪਾਂ ਪਹਿਲਾਂ ਸਵਾਰੀ ਡਰੋਪ ਕਰਨ ਜਾਂਦੇ ਸੀ ਏਅਰਪੋਰਟ ਦੇ ਉੱਪਰ, ਉਹਦੀ ਕੋਈ ਪੈਸਾ ਨਹੀਂ ਲੱਗਦਾ ਤਾ। ਚਲੋ ਪਾਰਕਿੰਗ ਦੇ ਵਿੱਚ ਜਿਹੜੇ ਲੱਗਦੇ ਉਹ ਤਾਂ ਚਲੋ ਦੇਣੇ ਹੀ ਆ, ਮਜਬੂਰੀ ਸਵਾਰੀ ਦਾ ਚੱਕ ਕੇ ਲਿਆਣੀ, ਕੰਮ ਤਾਂ ਦੇਖੋ ਕਰਨੀ ਹੈ, ਬੱਚੇ ਆਪਾਂ ਨੇ ਪਾਲਣੇ ਹੀ ਹੈ। ਹੁਣ ਉਹਨਾਂ ਨੇ ਕਰਿਆ ਸਕੈਨਰ ਲਾਤੇ ਏਅਰਪੋਰਟ ਦੇ ਉੱਪਰ, ਅੱਠ ਮਿੰਟ ਫ੍ਰੀ ਆ ਉਹਦੇ ਵਿੱਚ। ਅੱਠ ਮਿੰਟ ਤੋਂ ਬਾਅਦ ਜਦੋਂ ਆਪਾਂ ਬਾਹਰ ਨਿਕਲੇ, ਅੱਠ ਮਿੰਟ ਤੋਂ ਬਾਅਦ ਜੇ ਅੱਧਾ ਘੰਟਾ ਹੋ ਗਿਆ ਤਾਂ ਪੰਜ ਸੌ ਰੁਪਈਆ ਆਪਾਂ ਨੂੰ ਉੱਥੇ ਫੀਸ ਦੇ ਕੇ ਤਾਂ ਆਪਾਂ ਬਾਹਰ ਨਿਕਲ ਸਕਦੇ ਉੱਥੋਂ। ਸਕੈਨਰ ਉਹਨਾਂ ਨੇ ਲਾ ਦਿੱਤੇ, ਦੋ ਚਾਰ ਦਿਨ ਦੇ ਵਿੱਚ ਉਹਨਾਂ ਨੇ ਚਾਲੂ ਵੀ ਕਰ ਦੇਣੇ ਜੀ ਉਹ।
ਮਤਲਬ ਹੁਣ ਜੇ ਤੁਸੀਂ ਕਿਸੇ ਪਾਸੇ ਨੂੰ ਜਾਣਾ, ਜੇ ਹਿਮਾਚਲ ਜਾਣਾ ਜਾਂ ਦਿੱਲੀ ਵੱਲ ਜਾਣਾ, ਤਾਂ ਨੋਟਾਂ ਦੀ ਜਿਹੜੀ ਗੱਥੀ ਜੇਬ 'ਚ ਲੈ ਕੇ ਜਾਣੀ ਪੈਣੀ ਹੈ।
ਨੋਟਾਂ ਦੀ ਗੱਥੀ ਲੈ ਕੇ ਜਾਣੀ ਪੈਣੀ ਜਾਂ ਫਿਰ ਗੱਡੀ ਖੜੀ ਕਰਕੇ ਆਵਾਂਗੇ ਜੀ ਉੱਥੇ ਹੀ। ਇਹੀ ਆਪਸ਼ਨ ਆ ਸਾਡੇ ਕੋਲ, ਹੋਰ ਕਿਆ ਹੈ ਜੀ। ਕੰਮ ਹੈ ਨਹੀਂ, ਰੁਜ਼ਗਾਰ ਹੈ ਨਹੀਂ। ਜੇ ਕੋਈ ਸਾਡੇ ਵਰਗਾ ਕੋਈ ਵਿਚਾਰਾ ਮਾਤੜ ਪਰਿਵਾਰ ਦੇ ਵਿੱਚੋਂ ਕੋਈ ਟੈਕਸੀਆਂ ਲੋਨ ਲੈ ਕੇ ਆਪਾਂ ਜਿਹੜਾ ਰੁਜ਼ਗਾਰ ਚਲਾਉਂਦੇ ਆ, ਇੰਨੇ ਲੈਣ ਲੋੜ ਤਾਂ ਹੈ ਨਹੀਂ। ਇੱਕ ਦਿਹਾੜੀ ਲਾ ਲਓ ਜਾਂ ਟੈਕਸੀ ਚਲਾ ਲਓ, ਇੱਕ ਬਰਾਬਰ ਹੈ।
ਪਰਸੋਂ ਜਾਂ ਮੇਰਾ ਮਨ ਇੰਨਾ ਕੁ ਦੁਖੀ ਹੋਇਆ ਵੀ ਇਹਦੇ ਨਾਲੋਂ ਵੇਚ ਵੱਟ ਕੇ ਨਾ ਆਪਾਂ ਕਿਸੇ ਦੀ ਗੱਡੀ ਚਲਾ ਲੈਣੀ ਚੰਗੀ ਹੈ, ਕਿਉਂਕਿ ਉੱਥੇ ਆਪਾਂ ਗੱਡੀ ਵੀ ਚਲਾਵਾਂਗੇ ਤਾਂ ਆਰਾਮ ਨਾਲ ਵੀਹ ਪੱਚੀ ਹਜ਼ਾਰ ਰੁਪਈਆ ਆਪਣਾ ਘਰ ਦਾ ਗੁਜ਼ਾਰਾ ਚਲਾਉਣ ਜੋਗਾ ਆਪਾਂ ਕਮਾ ਸਕਦੇ ਹਾਂ। ਇਹਨਾਂ ਦਾ ਕਿਆ ਜੀ, ਪੰਜਾਹ ਪੰਜਾਹ ਹਜ਼ਾਰ ਰੁਪਈਆ ਇੰਸ਼ੋਰੈਂਸਾਂ ਹੈ, ਜਾਂ ਫਿਰ ਟਾਇਰ ਪਵਾ ਲਓ, ਦਸ ਸਾਲ ਬਾਅਦ ਦਸ ਪੰਦਰਾਂ ਹਜ਼ਾਰ ਪਾਸਿੰਗ ਪਰ ਲਾ ਲਓ। ਅਸੀਂ ਤਾਂ ਸਰਕਾਰਾਂ ਜੋਗੇ ਹੀ ਆ ਜੀ।
ਬਈ ਕੋਈ ਬਚ ਵੀ ਰਿਹਾ ਕਿ ਖੂਹ ਦੀ ਮਿੱਟੀ ਖੂਹ ਨੂੰ ਲੱਗ ਰਹੀ?
ਬਸ ਖੂਹ ਦੀ ਮਿੱਟੀ ਖੂਹ ਨੂੰ ਲਾਣੇ ਵਾਲੀ ਉਹ ਗੱਲ ਹੈ ਜੀ। ਜਿਹੜੀ ਹੁਣ ਆ ਡਸਟਬਿਨ ਵਾਲੀ ਗੱਲ ਸ਼ੁਰੂ ਹੋਈ, ਇਹਨੇ ਸਾਨੂੰ ਹੋਰ ਨਵਾਂ ਸਿਆਪਾ ਪਾਤਾ। ਪਹਿਲੇ ਤਾਂ ਆਪਾਂ ਟੈਕਸ ਪੇ ਕਰਦੇ ਹਾਂ, ਰੋਡ ਟੈਕਸ, ਸਟੇਟ ਟੈਕਸ, ਫਿਰ ਉਹਨਾਂ ਦੇ ਜੋ ਕੱਲੀ ਕੱਲੀ ਸਿਟੀ ਨੂੰ ਸਾਨੂੰ ਗ੍ਰੀਨ ਟੈਕਸ ਨਾਂ ਤੇ ਲੁੱਟ ਲੈਂਦੇ ਆ। ਤੇ ਹੁਣ ਇਹ ਦਸ ਹਜ਼ਾਰ ਰੁਪਏ ਦਾ ਇੱਕ ਚਲਾਨ ਇਹ ਸਾਨੂੰ ਕਹਿਣ ਲੱਗ ਪਏ ਜੇ ਤੁਹਾਡੀ ਗੱਡੀ 'ਚ ਡਸਟਬਿਨ ਨਹੀਂ ਹੋਏਗਾ ਤੁਹਾਨੂੰ ਉਹ ਪੇ ਕਰਨਾ ਪਏਗਾ। ਜਦ ਕਿ ਅਸੀਂ ਡਸਟਬਿਨ ਕਿੱਥੇ ਰੱਖੀਏ? ਜੇ ਅਸੀਂ ਕਸਟਮਰ ਦੇ ਪੈਰਾਂ 'ਚ ਡਸਟਬਿਨ ਰੱਖਦੇ ਹਾਂ, ਉਹ ਅਨਕੰਫਰਟ ਫੀਲ ਕਰਦਾ ਗੱਡੀ 'ਚ ਬੈਠਣ ਲੱਗਿਆ। ਦੂਆ ਪ੍ਰਧਾਨ ਜੀ ਹੁਣਾਂ ਨੇ ਜਿਵੇਂ ਦੱਸਿਆ ਹੈ ਕਿ ਸਮੈਲ ਦੀ ਪ੍ਰੋਬਲਮ ਵੀ ਆਏਗੀ। ਬਾਕੀ ਅਸੀਂ ਪਹਿਲੇ ਆਲਰੇਡੀ ਇੰਨੀ ਸਫਾਈ ਰੱਖ ਰਹੇ ਹਾਂ ਕਿ ਅਗਰ ਕੋਈ ਡਸਟਬਿਨ, ਮਤਲਬ ਕੋਈ ਇੱਦਾਂ ਦੀ ਚੀਜ਼ ਸਾਡੀ ਗੱਡੀ 'ਚ ਹੁੰਦੀ ਹੈ, ਉਹ ਅਸੀਂ ਪ੍ਰੋਪਰ ਢਾਬੇ 'ਤੇ ਜਿੱਥੇ ਰੁਕਦੇ ਹਾਂ ਉੱਥੇ ਡਸਟਬਿਨ 'ਚ ਹੀ ਪਾਉਂਦੇ ਹਾਂ। ਸਵੱਛ ਭਾਰਤ ਮਿਸ਼ਨ ਦੇ ਚੱਲਦੇ ਹਾਂ, ਚਲੋ ਇਹ ਕਹਿ ਰਹੇ ਇਸ ਚੀਜ਼ ਨੂੰ, ਬਹੁਤ ਵਧੀਆ ਗੱਲ ਹੈ। ਇਹ ਫਿਰ ਇਹ ਜਗ੍ਹਾ ਜਗ੍ਹਾ 'ਤੇ ਰੋਡਾਂ 'ਤੇ ਲਾਣ ਨਾ ਪ੍ਰੋਪਰ ਡਸਟਬਿਨ, ਅਸੀਂ ਬ੍ਰੇਕ ਕਰਿਆ ਕਰਾਂਗੇ, ਉਸ ਡਸਟਬਿਨ 'ਚ ਉਹ ਚੀਜ਼ ਪਾ ਦਿਆ ਕਰਾਂਗੇ, ਜੋ ਵੀ ਸਿੱਟਣੀ ਬਾਹਰ ਨਹੀਂ ਸਿੱਟਾਂਗੇ। ਅਸੀਂ ਤਾਂ ਪਹਿਲਾਂ ਹੀ ਨਹੀਂ ਸਿੱਟਦੇ। ਚਲੋ ਅਸੀਂ ਅੱਗੇ ਲਈ ਹੋਰ ਅਵੇਅਰ ਹੁੰਦੇ ਹਾਂ ਕਿ ਅਸੀਂ ਉਸ ਡਸਟਬਿਨ 'ਚ ਹੀ ਪਾਵਾਂਗੇ, ਪਰ ਇਹ ਲਾਣ ਉਹਨੂੰ ਸੜਕਾਂ 'ਤੇ ਪ੍ਰੋਪਰ। ਇਹ ਤਾਂ ਹਲੇ ਤੱਕ ਸਾਨੂੰ ਇਹ ਸੁਵਿਧਾਵਾਂ ਦੇ ਨਹੀਂ ਪਾਏ ਵੀ ਸੜਕ 'ਤੇ ਹਰ ਜਗ੍ਹਾ ਜਿੱਥੇ ਸਾਡੇ ਕੋਲ ਕੋਈ ਕਚਰਾ ਹੈ ਉਹਨੂੰ ਸਿੱਟਣ ਲਈ ਜਗ੍ਹਾ ਪ੍ਰੋਪਰ ਬਣੀ ਹੋਏ। ਅਸੀਂ ਤਾਂ ਉਹ ਤਾਂ ਸਾਨੂੰ ਢਾਬਿਆਂ ਵਾਲੇ ਪ੍ਰੋਵਾਈਡ ਕਰ ਰਹੇ ਹੈ ਵੀ ਸਾਡੇ ਡਸਟਬਿਨ 'ਚ ਤੁਸੀਂ ਆਪਣੀ ਡਸਟ ਪਾ ਕੇ ਜਾਓ। ਸਰਕਾਰ ਵੱਲੋਂ ਤਾਂ ਕਰ ਨਹੀਂ ਰਹੀ ਇਹ ਚੀਜ਼, ਸਰਕਾਰ ਸਾਨੂੰ ਦੇ ਨਹੀਂ ਰਹੀ। ਸਰਕਾਰ ਤਾਂ ਸਾਨੂੰ ਜੁਰਮਾਨਾ ਲਾ ਰਹੀ ਹੈ ਸਿਰਫ ਉਹਦੇ 'ਤੇ। ਸਰਕਾਰ ਜੁਰਮਾਨਾ ਲਾਉਣ ਦੀ ਬਜਾਏ ਜਗ੍ਹਾ ਬਣਾ ਕੇ ਦੇਣ ਸਾਨੂੰ ਪ੍ਰੋਪਰ ਵੀ ਇੱਥੇ ਡਸਟ ਪਾਓ, ਅਸੀਂ ਉੱਥੇ ਪਾਵਾਂਗੇ। ਅਸੀਂ ਡਸਟਬਿਨ ਰੱਖ ਲਿਆ, ਮੰਨੋ ਭਰ ਲਿਆ, ਉਹਨੂੰ ਖਾਲੀ ਕਿੱਥੇ ਕਰਾਂਗੇ? ਜੇ ਸਰਕਾਰ ਨੇ ਲਗਾਏ ਨਹੀਂ ਹੈ ਉਹਨੂੰ ਖਾਲੀ ਕਰਨ ਦੀ ਜਗ੍ਹਾ, ਅਸੀਂ ਉਹਨੂੰ ਖਾਲੀ ਕਿੱਥੇ ਕਰੀਏ?
ਕੂੜਾ ਢੋਂਦੇ ਫਿਰੋਂਗੇ ਫਿਰ, ਮਤਲਬ ਤੁਹਾਡੀਆਂ ਗੱਡੀਆਂ ਫਿਰ ਕੂੜੇਦਾਨ ਬਣ ਜੂ।
ਬਿਲਕੁਲ ਜੀ, ਫਿਰ ਸਾਡੀਆਂ ਗੱਡੀਆਂ ਕੂੜੇਦਾਨ ਹੀ ਹੋ ਗਈਆਂ। ਜੇ ਸਾਨੂੰ ਸੌ ਕਿਲੋਮੀਟਰ ਤੱਕ ਡਸਟਬਿਨ ਖਾਲੀ ਕਰਨ ਦੀ ਜਗ੍ਹਾ ਨਹੀਂ ਮਿਲ ਰਹੀ ਤਾਂ ਅਸੀਂ ਡਾਈਪਰ ਵੀ ਨਿਆਣਿਆਂ ਦੇ ਉਹਨਾਂ ਦੇ ਦੇ ਵਿੱਚ ਲਈ ਫਿਰ ਰਹੇ, ਏਸੀ ਵੀ ਚਲਾਵਾਂਗੇ, ਸਮੈਲ ਗੱਡੀ 'ਚ ਫੈਲੇਗੀ, ਕੂੜੇਦਾਨ ਹੀ ਬਣ ਗਈ ਫਿਰ ਤਾਂ ਸਾਡੀ ਗੱਡੀ, ਜਦੋਂ ਸਰਕਾਰ ਨੇ ਜਗ੍ਹਾ ਹੀ ਨਹੀਂ ਦਿੱਤੀ ਖਾਲੀ ਕਰਨੇ ਦੀ ਸਾਨੂੰ ਉਹਨਾਂ ਨੂੰ।
ਹੁਣ ਹੁਣ ਫਿਰ ਜਦੋਂ ਇਹ ਸਾਰਾ ਸਮਾਨ ਹੁੰਦਾ, ਮਤਲਬ ਹੁਣ ਨਹੀਂ ਡਾਈਪਰ ਹੁੰਦੇ ਬੱਚਿਆਂ ਦੇ ਫਿਰ ਜਾਂ ਹੋਰ ਉਹ ਚੀਜ਼ਾਂ ਹੁਣ ਫਿਰ ਕਿੱਥੇ ਜਾਂਦੀਆਂ? ਜੇ ਡਸਟਬਿਨ ਪਿਆ ਹੋਊਗਾ ਤਾਂ ਹੀ ਆਉਣਗੇ।
ਹੁਣ ਵੀ ਹੁੰਦੀਆਂ ਜੀ ਉਹੀ ਚੀਜ਼ਾਂ, ਕੋਈ ਚੀਜ਼ਾਂ ਵੱਧ ਤਾਂ ਜਾਣੀਆਂ ਨਹੀਂ ਆ ਡਸਟਬਿਨ ਰੱਖਣ ਨਾਲ, ਚੀਜ਼ਾਂ ਹੁਣ ਵੀ ਉਹੀ ਯੂਜ਼ ਹੋ ਰਹੀਆਂ। ਪਰ ਹੁਣ ਅਸੀਂ ਇੱਕ ਪੋਲੀਥੀਨ ਪਹਿਲਾਂ ਹੀ ਗੱਡੀ 'ਚ ਰੱਖਦੇ ਆ, ਜਿਹਦੇ 'ਚ ਸਵਾਰੀ ਨੂੰ ਦੱਸਿਆ ਹੁੰਦਾ ਕਿ ਤੁਸੀਂ ਸਾਰਾ ਕੁਛ ਇਹਦੇ ਵਿੱਚ ਪਾਉਣਾ ਹੈ, ਤੇ ਅਸੀਂ ਜਿੱਥੇ ਜਿੱਥੇ ਵੀ ਢਾਬਿਆਂ 'ਤੇ ਬ੍ਰੇਕ ਕਰਦੇ ਹਾਂ ਉਹਨਾਂ ਦੇ ਡਸਟਬਿਨਾਂ 'ਚ ਉਹਨੂੰ ਖਾਲੀ ਕਰਦੇ ਹਾਂ।
ਮਤਲਬ ਸਮੱਸਿਆ ਤੁਹਾਨੂੰ ਕੰਮ ਕਰਨ ਦੀ ਨਹੀਂ, ਸਮੱਸਿਆ ਚਲਾਨ ਦੀ ਆ ਜਿਹੜਾ ਨਜਾਇਜ਼ ਠੋਕਿਆ ਜਾਂਦਾ।
ਬਿਲਕੁਲ ਜੀ, ਸਮੱਸਿਆ ਸਾਨੂੰ ਚਲਾਨ ਦੀ ਆ, ਜਿਹੜਾ ਸਾਡੇ ਤੇ ਨਜਾਇਜ਼ ਚਲਾਨ ਠੋਕਿਆ ਜਾਣਾ ਹੈ ਅਗਰ ਡਸਟਬਿਨ ਨਹੀਂ ਹੈ ਗੱਡੀ 'ਚ। ਅਸੀਂ ਇਹ ਸਵੱਛ ਭਾਰਤ ਮਿਸ਼ਨ ਦੇ ਜੋ ਰੂਲ ਹੈ ਉਹਨਾਂ ਨੂੰ ਪਹਿਲਾਂ ਤੋਂ ਹੀ ਫੋਲੋ ਕਰਦੇ ਆ ਰਹੇ ਹਾਂ ਜੀ। ਹਾਂਜੀ, ਤੇ ਸਰਕਾਰਾਂ ਨਹੀਂ ਕਰ ਰਹੀਆਂ, ਮੈਂ ਸਰਕਾਰਾਂ ਨੂੰ ਕਹਿੰਦਾ ਸਰਕਾਰਾਂ ਨਹੀਂ ਕਰ ਰਹੀਆਂ। ਕਿੱਥੇ ਇਹਨਾਂ ਨੇ ਡਰਾਈਵਰਾਂ ਲਈ ਸਹੀ ਸੁਵਿਧਾ ਬਣਾਈਆਂ, ਨਹਾਉਣ ਧੋਣ ਨੂੰ ਬਾਥਰੂਮ, ਟੋਇਲਟ ਬਾਥਰੂਮ ਕਿੱਥੇ ਬਣਾ ਕੇ ਦਿੱਤੇ ਆ ਸਵੱਛ ਭਾਰਤ ਮਿਸ਼ਨ ਦੇ ਚੱਲਦੇ ਆ? ਇਹ ਵੀ ਚੀਜ਼ਾਂ ਉਹਦੇ ਵਿੱਚ ਹੀ ਆਉਂਦੀਆਂ ਹੈ। ਡਰਾਈਵਰ ਜਿੱਥੇ ਜਾ ਰਿਹਾ ਉਹਨੂੰ ਇੱਕ ਟੋਇਲਟ ਬਾਥਰੂਮ ਸਾਫ਼ ਸੁਥਰਾ ਨਹਾਉਣ ਧੋਣ ਲਈ, ਡਰਾਈਵਰ ਨੇ ਵੀ ਸਵੱਛ ਰਹਿਣਾ, ਡਰਾਈਵਰ ਖੁਦ ਸਵੱਛ ਰਹੇਗਾ ਤਾਂ ਸਵੱਛ ਭਾਰਤ ਮਿਸ਼ਨ ਬਣੇਗਾ। ਇਕੱਲੇ ਡਸਟਬਿਨ ਲਾਉਣ ਨਾਲ ਸਵੱਛ ਭਾਰਤ ਮਿਸ਼ਨ ਨਹੀਂ ਬਣਨ ਲੱਗਿਆ।
ਪਹਿਲੇ ਡਰਾਈਵਰ ਨੂੰ ਸਵੱਛ ਕਰੋ, ਡਰਾਈਵਰ ਸਾਫ਼ ਸੁਥਰਾ ਹੋਏਗਾ, ਉਹ ਹਰ ਚੀਜ਼ ਨੂੰ ਸ- ਆਪਣੀ ਸਵਾਰੀ ਨੂੰ ਵੀ ਵਧੀਆ ਤਰੀਕੇ ਨਾਲ ਘੁਮਾਏਗਾ, ਕਰੇਗਾ, ਸਭ ਕੁਝ ਕਰੇਗਾ। ਡਰਾਈਵਰ ਨੂੰ ਤਾਂ ਤੁਸੀਂ ਸੁਵਿਧਾ ਨਹੀਂ ਦੇ ਪਾਏ ਟਾਇਲਟ ਬਾਥਰੂਮ ਦੀ ਚੰਗੀ, ਤੁਸੀਂ ਕਹਿੰਦੇ ਹੋ ਸਵੱਛ ਭਾਰਤ ਮਿਸ਼ਨ ਬਣਾ ਲੈਣਾ ਸੀ, ਐਦਾਂ ਨਹੀਂ ਬਣ ਸਕਦਾ ਜੀ।
ਇਹ ਪੰਗੇ ਬਹੁਤੇ ਹਿਮਾਚਲ ਨਾਲੇ ਰਹਿੰਦੇ ਆ ਕਿ ਹੋਰ ਸਟੇਟਾਂ ਜ- ਜੰਮੂ ਕਸ਼ਮੀਰ ਜਾਂ ਹੋਰ ਉਧਰ ਵੀ ਪਹਾੜੀ ਇਲਾਕੇ ਆ, ਉਧਰੋਂ ਜਾਂਦੇ ਉੱਥੇ ਵੀ ਆਉਂਦੀਆਂ ਸਮੱਸਿਆਵਾਂ?
ਸਭ ਜਗ੍ਹਾ ਆਉਂਦੀ ਹੈ ਜੀ, ਸਭ ਜਗ੍ਹਾ ਆਉਂਦੀਆਂ। ਜ਼ਿਆਦਾਤਰ ਹਿਮਾਚਲ ਦੇ ਵਿੱਚ। ਇਹ ਦੇਖੋ, ਕਾਨੂੰਨ ਤਾਂ ਨਿੱਤ ਨਵੇਂ ਕੱਢ ਦਿੰਦੇ, ਪਰ ਮੈਂ ਕਹਿੰਦਾ ਪੂਰੇ ਹਿਮਾਚਲ ਦੇ ਵਿੱਚ ਨਾ ਤਾਂ ਡਰਾਈਵਰ ਨੂੰ ਕਿਤੇ ਨਹਾਉਣ ਵਾਸਤੇ, ਨਾ ਕਿਤੇ ਟੋਇਲਟ ਜਾਣ ਵਾਸਤੇ। ਜੇ ਡਰਾਈਵਰ ਵਿਚਾਰਾ ਹੋਟਲ ਦੇ ਵਿੱਚ ਜਾਂਦਾ ਤਾਂ ਹੋਟਲ ਵਾਲਾ ਤੂੰ ਤੜਾਕ ਕਰਕੇ ਗੱਲ ਕਰਦਾ, ਓਏ ਕਿੱਥੇ ਚੱਲਿਆ ਓਏ। ਦੇਖੋ, ਹੈ ਤਾਂ ਅਸੀਂ ਵੀ ਇਨਸਾਨ ਆ, ਅਸੀਂ ਵੀ ਇਸ ਧਰਤੀ ਤੇ ਜਾਏ ਆ, ਇਹ ਤਾਂ ਹੈ ਨਹੀਂ ਵੀ ਅਸੀਂ ਪਾਕਿਸਤਾਨ ਵੱਲ ਤੇ ਆ ਗਏ। ਸਾਨੂੰ ਜੇ ਆਪਾਂ ਬਾਥ ਆਪਣਾ ਬਾਥਰੂਮ ਯੂਜ਼ ਕਰਨ ਵਾਸਤੇ ਹੋਟਲ ਦੇ ਵਿੱਚ ਵੀ ਜਾਂਦੇ ਆ ਤਾਂ ਹੋਟਲ ਵਾਲੇ ਵੀ ਰਾਤ ਨੂੰ ਅੱਠ ਜਾਂ ਨੌ ਵਜੇ ਜੰਦਾ ਮਾਰਦੇ ਨੇ, ਸਵੇਰੇ ਪੰਜ ਵਜੇ ਖੋਲ੍ਹਦੇ ਜੀ। ਆਪਾਂ ਤਾਂ ਬੋਤਲ ਲੈ ਕੇ ਜੰਗਲਾਂ ਵਿੱਚ ਜਾਂਦੇ, ਫਿਰ ਆਪਾਂ ਕਿਹੜੇ ਸਵੱਛ ਭਾਰਤ ਦੀ ਗੱਲ ਕਰਦੇ, ਕਿਹੜੇ ਡਸਟਬਿਨਾਂ ਦੀ ਗੱਲ ਕਰਦੇ? ਲਾਓ ਤੁਸੀਂ ਮੇਨ ਰੋਡ ਦਾ ਉੱਪਰ ਜੀ, ਠੀਕ ਹੈ, ਤੁਸੀਂ ਲਾਣੇ ਮੇਨ ਰੋਡ ਦਾ ਉੱਪਰ ਲਾ ਦਿਓ ਜਿੰਨੇ ਲਾਣੇ ਜੀ। ਇਹ ਤਾਂ ਕੋਈ ਤੁਗਲਕੀ ਫਰਮਾਨ ਹੈ ਜੀ, ਪਤਾ ਨਹੀਂ ਕੌਣ ਇਹਨਾਂ ਨੂੰ ਸਕੀਮ ਦੇ ਦਿੰਦਾ ਇੱਦਾਂ ਦੀ। ਹੁਣ ਤੁਸੀਂ ਦੇਖ ਲਓ, ਮੈਂ ਇੱਕ ਕੁਐਸਚਨ ਪੰਜਾਬ ਸਰਕਾਰ ਨੂੰ ਵੀ ਆਪਣੀ ਨੂੰ ਕਰਦਾ ਵੀ ਤੁਸੀਂ ਬਾਈ ਜੀ ਜਿਮਨੀ ਚੋਣਾਂ ਬਾਅਦ ਦੇ ਵਿੱਚ ਜਿੱਤ ਲਿਓ, ਜਿਹੜੇ ਸਾਡੇ ਪੰਜਾਬ ਦੇ ਟੈਕਸੀ ਮਾਲਕ ਚਾਲਕ ਹੈ ਇਹਨਾਂ ਦਾ ਵੀ ਥੋੜ੍ਹਾ ਧਿਆਨ ਕਰ ਲਓ। ਮੈਂ ਕਹਿੰਦਾ ਵੀਹ ਕੁ ਪੱਚੀ ਦਿਨ ਪਹਿਲਾਂ ਇੱਕ ਮੋਹਾਲੀ ਦੇ ਵਿੱਚ ਮੋਟਰ ਵਾਹੀਕਲ ਇੰਸਪੈਕਟਰ ਸੀ, ਉਹਦੀ ਡੈਥ ਹੋ ਗਈ ਸੀ, ਉਹਦੀ ਪੋਸਟ ਖਾਲੀ ਸੀ। ਸਾਡੇ ਡਰਾਈਵਰ ਭਰਾਵਾਂ ਨੇ ਗੱਡੀਆਂ ਪਾਸ ਕਰਵਾਉਣੀਆਂ ਸੀ। ਮੈਂ ਕਹਿੰਦਾ ਰੋਜ਼ ਡਰਾਈਵਰ ਜਾਣਗੇ, ਆਈ ਜਾਣ ਜਾਈ ਜਾਣ, ਉੱਥੇ ਜਾਣ, ਕਹਿੰਦੇ ਅੱਜ ਅਫਸਰ ਨਹੀਂ ਜੀ ਲੱਗਿਆ, ਫੇਰ ਜਾਣ, ਅੱਜ ਅਫਸਰ ਨਹੀਂ ਜੀ ਲੱਗਿਆ। ਇਹਨਾਂ ਨੇ ਕੱਲ੍ਹ ਕੋਈ ਨਵਾਂ ਐਮ ਬੀ I ਲਾਤਾ, ਸ਼ਾਇਦ ਰੋਪੜ ਸੀ ਪਹਿਲੇ, ਰੋਪੜ ਤੋਂ ਐਮ ਬੀ I ਇਹਨਾਂ ਨੇ ਮੋਹਾਲੀ ਲਾਇਆ ਲਾਇਆ ਵੀ ਉਹ ਵਿਚਾਰਾ ਇਕੱਲਾ ਵੀ ਕਿਆ ਕਰੂੰਗਾ ਜੀ। ਤੇਈ ਜ਼ਿਲ੍ਹੇ ਆ ਸਾਡੇ ਪੂਰੇ ਪੰਜਾਬ ਦੇ ਜੀ, ਤੇਈ ਜ਼ਿਲ੍ਹਿਆਂ ਦੇ ਵਿੱਚੋਂ ਇੰਸਪੈਕਟਰ ਹੈਗੇ ਇਹਨਾਂ ਕੋਲ, ਮੋਟਰ ਵਹੀਕਲ ਇੰਸਪੈਕਟਰ ਹੈਗੇ ਜਿਹਨਾਂ ਨੂੰ ਆਪਾਂ ਐਮ ਬੀ I ਬੋਲਦੇ, ਚਾਰ ਐਮ ਬੀ I ਹੈ ਜੀ। ਹੁਣ ਜਿਹੜਾ ਨਵਾਂ ਐਮ ਬੀ I ਇਹਨਾਂ ਨੇ ਲਾਇਆ ਕੱਲ੍ਹ ਰੋਪੜ ਤੋਂ ਚੱਕ ਕੇ ਮੋਹਾਲੀ, ਉਹ ਪੰਜ ਜ਼ਿਲ੍ਹੇ ਦੇਖੂਗਾ। ਇੱਕ ਬੰਦਾ ਦੇਖੋ ਪੰਜਾਂ ਜ਼ਿਲ੍ਹਿਆਂ ਦੇ ਵਿੱਚ ਕਿੱਦਾਂ ਕੰਮ ਕਰ ਲੂੰਗਾ। ਸਰਕਾਰ ਦੇ ਕੋਲ ਲਗਭਗ ਸਤਾਰਾਂ ਅਸਾਮੀਆਂ ਸ਼ਾਇਦ ਮੈਨੂੰ ਲੱਗਦਾ ਖਾਲੀਆਂ ਹੈ, ਉਹ ਕਿਉਂ ਨਹੀਂ ਭਰਤੀ ਕਰ ਰਹੇ? ਨਵੇਂ ਇੰਸਪੈਕਟਰ ਭਰਤੀ ਕਰੋ, ਨਵੇਂ ਇੰਸਪੈਕਟਰ। ਆਰਸੀਆਂ ਲੋਕਾਂ ਦੀਆਂ ਨਹੀਂ ਪ੍ਰਿੰਟ ਹੋ ਰਹੀਆਂ, ਗੱਡੀਆਂ ਲੋਕਾਂ ਦੀਆਂ ਨਹੀਂ ਪਾਸ ਹੋ ਰਹੀਆਂ, ਖੱਜਲ ਕੌਣ ਹੋ ਰਿਹਾ? ਟੈਕਸੀ ਵਾਲਾ ਜੀ। ਆਪਾਂ ਦਿੱਲੀ ਏਅਰਪੋਰਟ ਨੂੰ ਚੱਲਦੇ ਹਾਂ, ਬਾਰਡਰ ਜਿੱਥੇ ਆਪਾਂ ਬਾਰਡਰ ਐਂਟਰੀ ਕਰਦੇ ਹਾਂ ਦਿੱਲੀ ਕੁੰਡਲੀ ਬਾਰਡਰ ਤੇ, ਉੱਥੇ ਪੁਲਿਸ ਵਾਲੇ ਮੋਹਰਾ ਖੜੇ ਹੁੰਦੇ ਜੀ।
ਲਾਇਸੈਂਸ ਤਾਂ ਤੁਹਾਨੂੰ ਹੁਣ ਉਹਨਾਂ ਨੇ ਕਹਿ ਤਾ ਵੀ ਐਪ ਦੇ ਵਿੱਚ ਦਿਖਾ ਦਿਓ ਜੋ ਚੀਜ਼ਾਂ ਹੈਗੀਆਂ ਤੁਹਾਡੀਆਂ।
ਐਪ ਦੇ ਵਿੱਚ ਤਾਂ ਜਦੋਂ ਆਨਲਾਈਨ ਹੀ ਨਹੀਂ ਸਾਡਾ ਪੇਪਰ ਬੋਲਣਾ ਜੀ ਕੋਈ। ਇਹ ਜਿਹੜੇ ਪੇਪਰ ਹੈ ਅੱਜ ਕੱਲ੍ਹ ਆਨਲਾਈਨ ਬੋਲਦੇ ਜੀ ਸਾਰੇ। ਜਦੋਂ ਸਾਡਾ ਪੇਪਰ ਮੰਨ ਲਓ ਮੇਰੀ ਆ ਆਹ ਫਿਟਨੈਸ ਦਸ ਤਰੀਕ ਨੂੰ ਮੁੱਕ ਜਾਣੀ, ਦਸ ਤੋਂ ਮੈਂ ਗਿਆਰਾਂ ਤਰੀਕ ਨੂੰ ਦਿੱਲੀ ਏਅਰਪੋਰਟ ਜਾਊਂਗਾ, ਉਹ ਬਾਰਡਰ ਦਾ ਉੱਪਰ ਕਿਆ ਕਰਦੇ ਖੜ੍ਹੇ ਆ, ਉਹਨਾਂ ਕੰਮੇ ਇਹੀ ਹੈ, ਉਹਨਾਂ ਆਨਲਾਈਨ ਫੋਨ ਦੇ ਵਿੱਚ ਪਾ ਕੇ ਦੇਖਣਾ, ਜਿਹਦਾ ਪੇਪਰ ਕੋ ਘੱਟ ਹੈ ਉਹਨੂੰ ਰੋਕ ਕੇ ਉਦੋਂ ਪੈਸੇ ਮੋਟੇ ਵਸੂਲਦੇ ਉੱਥੇ, ਜਾਂ ਹਜ਼ਾਰ ਰੁਪਈਆ ਦੇ ਦਿਓ ਜਾਂ ਪੰਜ ਸੌ ਰੁਪਈਆ, ਜਾਂ ਉਹ ਕਿਆ ਧਮਕੀ ਦਿੰਦੇ ਜੀ ਗੱਡੀ ਬੌਂਡ ਹੋਣੀ ਜੀ ਤੁਹਾਡੀ।
ਜਾਣੀ ਖ- ਅ, ਨਕਾ- ਨਕਾਮੀਆਂ ਸਰਕਾਰ ਦੀਆਂ, ਖਮਿਆਜਾ ਉਹਦਾ ਟੈਕਸੀ ਵਾਲੇ ਭੁ- ਭੁਗਤ ਰਹੇ ਜੀ। ਸੋ ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ ਵੀ ਬਾਕੀ ਜਿਹੜੇ ਮਸਲੇ ਐ, ਚਲੋ ਠੀਕ ਹੈ, ਤੁਸੀਂ ਵਧੀਆ ਕੰਮ ਕਰ ਰਹੇ, ਅਸੀਂ ਨਹੀਂ ਕਹਿੰਦੇ ਮਾੜਾ ਕਰ ਰਹੇ, ਪਰ ਨਾਲ ਨਾਲ ਤੁਸੀਂ ਸਾਡਾ ਟੈਕਸੀ ਡਰਾਈਵਰਾਂ ਦਾ ਵੀ ਸੋਚੋ ਥੋੜਾ ਬਹੁਤਾ। ਹੁਣ ਆਰਸੀਆਂ ਲੋਕਾਂ ਦੀਆਂ ਨਹੀਂ ਪ੍ਰਿੰਟ ਹੋ ਰਹੀਆਂ, ਲੋਕ ਬਹੁਤ ਖੱਜਲ ਹੋ ਰਹੇ ਜੀ। ਅੱਜ ਇਹਨਾਂ ਨੇ ਐਮ ਬੀ ਆਈ ਨਵਾਂ ਲੱਗਿਆ, ਅੱਜ ਸ਼ਾਇਦ ਗੱਡੀਆਂ ਪਾਸ, ਪਰ ਪਾਸ ਵੀ ਕਿੰਨੀਆਂ ਕਰਨ, ਪਿੱਛੇ ਹੀ ਬੜਾ ਸਟਾਕ ਪਿਆ ਜੀ, ਪਤਾ ਨਹੀਂ ਕਿੰਨੇ ਹਜ਼ਾਰ ਆਰਸੀ ਵਾਲਾ ਪ੍ਰਿੰਟ ਹੋਣ ਨੂੰ ਪਈ, ਗਾਹਾਂ ਆਰਸੀਆਂ ਹੋਰ ਆ ਰਹੀਆਂ ਨਵੀਆਂ ਬਣਨ ਨੂੰ ਜੀ। ਸੋ ਸਰਕਾਰ ਨੂੰ ਵੀ ਆਪਾਂ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਇਸ ਚੀਜ਼ ਵੱਲ ਜ਼ਰੂਰ ਧਿਆਨ ਦਿਓ। ਮੈਂ ਇੱਕ ਰਾਏ ਹੋਰ ਦੇਣੀ ਚਾਹੁੰਦਾ, ਜੇ ਸਰਕਾਰ ਨੇ ਰੈਵਨਿਊ ਇਕੱਠਾ ਕਰਨਾ, ਜਿਵੇਂ ਹਿਮਾਚਲ ਸਰਕਾਰ ਨੇ ਐਂਟਰੀ ਦੇ ਉੱਤੇ ਆਪਣਾ ਟੈਕਸ ਲਾਇਆ ਹੋਇਆ ਹੈ, ਤੁਸੀਂ ਵੀ ਲਾਓ, ਠੋਕੋ। ਜੇ ਉਹ ਇੱਕ ਸੌ ਦਸ ਰੁਪਏ ਲੈਂਦੇ, ਤੁਸੀਂ ਦੋ ਸੌ ਵੀਹ ਠੋਕੋ, ਤਾਂ ਨਾਲੇ ਤਾਂ ਤੁਹਾਨੂੰ ਰੈਵਨਿਊ ਆਊਗਾ, ਠੀਕ ਨਹੀਂ ਜੀ? ਨਾਲੇ ਜਿਹੜੀ ਸਾਡੀ ਲੁੱਟ ਹੋ ਰਹੀ ਉਹ ਬੰਦ ਹੋਊਗੀ। ਸਾਨੂੰ ਹਿਮਾਚਲ ਦੇ ਵਿੱਚ ਕੋਈ ਸਵਾਰੀ ਨਹੀਂ ਚੱਕਣ ਦਿੰਦਾ। ਪਰਸੋਂ ਦੀ ਇੱਕ ਵੀਡੀਓ ਚੱਲ ਰਹੀ ਹੈ ਫੇਸਬੁੱਕਾਂ ਤੇ ਵੀ, ਸੋਸ਼ਲ ਮੀਡੀਆ ਤੇ, ਗੱਡੀ ਕਸੋਲ ਗਈ ਸੀ, ਉਹ ਕਸੋਲ ਵੀ ਉਹਨਾਂ ਨੇ ਗੱਡੀ ਖਾਲੀ ਕਰਾ ਕੇ ਡਰਾਈਵਰ ਨੂੰ ਉੱਥੋਂ ਖਾਲੀ ਭੇਜਿਆ ਜੀ। ਉਹਦੇ ਵਿਰੋਧ ਵਿੱਚ ਚੰਡੀਗੜ੍ਹ ਵੀ ਸਾਡੇ ਬੰਦਿਆਂ ਨੇ, ਇੱਥੇ ਇੱਕ ਟਰਾਈ ਸਿਟੀ ਯੂਨੀਅਨ ਹੈ, ਉਹਨਾਂ ਨੇ ਵੀ ਉੱਥੇ ਹੰਗਾਮਾ ਕਰਿਆ ਜੀ। ਸੋ ਆਪਸ ਵਿੱਚ ਜਿਹੜਾ ਇਹ ਭਾਈਚਾਰਕ ਜੇ ਸਾਂਝ ਬਣੀ ਰਹੇ, ਇਹ ਸਰਕਾਰਾਂ ਨੂੰ ਸੋਚਣਾ ਚਾਹੀਦਾ। ਹੁਣ ਲੜ ਕੌਣ ਰਿਹਾ, ਹਿਮਾਚਲ ਦੇ ਟੈਕਸੀ ਡਰਾਈਵਰ ਜਾਂ ਪੰਜਾਬ ਦੇ ਟੈਕਸੀ ਡਰਾਈਵਰ ਹੈ? ਉੱਤਰਾਖੰਡ ਦਾ ਵਿੱਚ ਦੋ ਚਾਰ ਦਿਨ ਪਹਿਲਾਂ ਖਬਰ ਆਈ, ਉਹਨਾਂ ਨੇ ਕੀ ਕਰਿਆ, ਉੱਥੋਂ ਉਹਨਾਂ ਨੇ ਵੀ ਗੱਡੀਆਂ ਭਜਾਤੀਆਂ। ਜਦੋਂ ਆਪਾਂ ਆਲ ਇੰਡੀਆ ਟੂਰਿਸਟ ਪਰਮਿਟ ਗੱਡੀ ਪਾਈ ਹੈ, ਪੀਲੀਆਂ ਪਲੇਟਾਂ ਗੱਡੀਆਂ ਪਾਈਆਂ, ਟੈਕਸ ਆਪਾਂ ਉੱਤਰਾਖੰਡ ਦਾ ਪ੍ਰੋਪਰ ਭਰ ਕੇ ਜਾਂਦੇ ਹਾਂ। ਹੁਣ ਚਾਰ ਧਾਮ ਦਾ ਕੰਮ ਚੱਲਿਆ ਜੀ, ਚਾਰ ਧਾਮ ਦਾ ਕੰਮ ਚੱਲ ਰਿਹਾ, ਉਹਨਾਂ ਨੇ ਕਿਆ ਕਰੀਆਂ, ਉੱਥੋਂ ਪਾਰਕ ਦੇ ਵਿੱਚੋਂ ਡੰਡੇ ਦੇ ਨਾਲ, ਜਿੱਦਾਂ ਗੁੰਡਾ ਅਨਸਰ ਨਹੀਂ ਡੰਡਾ ਲੈ ਕੇ ਮਗਰ ਭੱਜਦੇ ਜੀ, ਐਦਾਂ ਸਾਡੇ ਡਰਾਈਵਰ ਨੂੰ ਉੱਥੋਂ ਭਜਾਇਆ ਜੀ। ਉੱਥਾ ਉਹਨਾਂ ਦੀ ਸਰਕਾਰ ਨੇ ਕੋਈ ਨਹੀਂ ਸਾਥ ਦਿੱਤਾ ਜੀ, ਸਾਡੇ ਵਾਲਾ ਇਹਨਾਂ 'ਚ ਬੋਲਿਆ ਕੋਈ ਨਹੀਂ ਹੈਗਾ ਜੀ। ਕਿੱਥੇ ਨੂੰ ਜਾਣ ਡਰਾਈਵਰ ਜੀ?
ਸੋ ਬਿਲਕੁਲ ਇਹ ਪੰਜਾਬ ਦੇ ਟੈਕਸੀ ਡਰਾਈਵਰ ਆ ਜਿਹੜੇ ਕਿ ਆਪਣਾ ਦੁੱਖੜਾ ਸੁਣਾ ਰਹੇ ਆ। ਇਹ ਕੋਈ ਬੁਲਾਰੇ ਨਹੀਂ ਹੈਗੇ ਵੀ ਵੱਡੀਆਂ ਸਪੀਚਾਂ ਦੇਣ, ਪਰ ਇਹ ਵਿਚਾਰੇ ਜ਼ਰੂਰ ਆ। ਵਿਚਾਰੇ ਇਸ ਕਰਕੇ ਆ ਕਿਉਂਕਿ ਇਹ ਹਰ ਪਾਸਿਓਂ ਘਿਰੇ ਹੋਏ ਨਜ਼ਰ ਆ ਰਹੇ ਆ। ਇਹ ਕਹਿੰਦੇ ਜੇ ਅਸੀਂ ਇੱਧਰ ਨੂੰ ਜਾਂਦੇ ਹਾਂ ਹਿਮਾਚਲ ਨੂੰ ਤਾਂ ਉੱਥੇ ਆਪਣੀ ਚੰਗੀ ਲੁਟਾਈ ਕਰਾ ਕੇ ਆਉਂਦੇ ਆ, ਜੇ ਅਸੀਂ ਦਿੱਲੀ ਵੱਲ ਨੂੰ ਜਾਂਦੇ ਆ ਉੱਥੇ ਵੀ ਸਾਡੀ ਚੰਗੀ ਲੁਟਾਈ ਹੋ ਰਹੀ ਆ, ਭਾਵੇਂ ਉਹ ਸਰਕਾਰ ਦੇ ਨਿਯਮਾਂ ਦੇ ਮੁਤਾਬਕ ਹੋ ਰਹੀ ਹੈ ਜਾਂ ਫਿਰ ਨਿਯਮਾਂ ਨੂੰ ਛ- ਛਿੱਕੇ ਟੰਗ ਕੇ ਸਾਡੀ ਲੁਟਾਈ ਹੋ ਰਹੀ ਹੈ। ਹਰ ਪਾਸੇ ਤੋਂ ਅਸੀਂ ਲੁੱਟੇ ਜਾ ਰਹੇ ਹਾਂ ਤੇ ਰੋਸ ਭਾਈ ਪੰਜਾਬ ਸਰਕਾਰ ਦੇ ਨਾਲ ਹੈ ਕਿ ਉਹ ਲੁੱਟੀ ਜਾਂਦੇ ਤੇ ਇੱਧਰੋਂ ਬੋਲਦਾ ਕੋਈ ਨਹੀਂ। ਅਸੀਂ ਪੈਸੇ ਦੇ ਕੇ ਜਾਂਦੇ ਹਾਂ ਤੇ ਉਹ ਫ੍ਰੀ ਤੁਰੇ ਫਿਰਦੇ ਆ, ਕੋਈ ਟੈਕਸ ਨਹੀਂ ਪੇ ਕਰਦੇ, ਕੋਈ ਐਂਟਰੀ ਨਹੀਂ ਪੇ ਕਰਦੇ। ਜਿੱਥੇ ਇਹਦੇ ਨਾਲ ਸਰਕਾਰ ਦਾ ਨੁਕਸਾਨ ਹੋ ਰਿਹਾ, ਸਰਕਾਰ ਵੀ ਉੱਥੋਂ ਰੈਵਨਿਊ ਇਕੱਠਾ ਕਰ ਸਕਦੀ, ਤੇ ਉੱਥੇ ਇਹਨਾਂ ਦੇ ਦਿਲ ਵੀ ਵਲੂੰਧਰੇ ਜਾਂਦੇ ਕਿ ਅਸੀਂ ਟੈਕਸ ਦੇ ਦੇ ਕੇ ਜਾ ਰਹੇ ਹਾਂ, ਆਉਣ ਵਾਲੇ ਨੂੰ ਪੁੱਛਦਾ ਕੋਈ ਨਹੀਂ ਤੇ ਸਾਡੀ ਬੜੀ ਲੁਟਾਈ ਹੋ ਰਹੀ ਆ ਤੇ ਸਾਡੀਆਂ ਸਰਕਾਰਾਂ ਨਹੀਂ ਬੋਲਦੀਆਂ। ਬੜੇ ਵੱਡੇ ਇਹ ਸਵਾਲ ਆ। ਸੋ ਨਵੇਂ ਨਿਯਮ ਜਿਹੜੇ ਬਣੇ ਆ ਉਹਨਾਂ ਦੇ ਉੱਤੇ ਵੀ ਰੋਸ ਹੈ, ਪਰ ਪੰਜਾਬ ਸਰਕਾਰ ਇਸ ਦੇ ਉੱਤੇ ਕੀ ਕਰੇਗੀ? ਇਹਨਾਂ ਨੂੰ ਕੋਈ ਰਾਹਤ ਮਿਲੇਗੀ? ਕੋਈ ਸਰਕਾਰ ਵੱਲੋਂ ਗੱਲ ਕਿਸੇ ਤਰ੍ਹਾਂ ਦੀ ਚੱਲੇਗੀ? ਇਹਨਾਂ ਮਸਲਿਆਂ ਦਾ ਹੱਲ ਨਿਕਲੇਗਾ ਵੀ ਜਾਂ ਫਿਰ ਲੋਕ ਆਪਣਾ ਦੁੱਖੜਾ ਰੋ ਕੇ ਉਸੇ ਦੁੱਖ ਦੇ ਵਿੱਚ ਜਿਉਣ ਲਈ ਮਜਬੂਰ ਹੋ ਜਾਣਗੇ? ਹੁੰਦਾ ਕੀ ਆ, ਇਸ ਦੇ ਉੱਤੇ ਅਜੇ ਨਜ਼ਰਾਂ ਬਣੀਆਂ ਰਹਿਣਗੀਆਂ। ਸਰਕਾਰ ਇਹਨਾਂ ਦੀਆਂ ਗੱਲਾਂ ਨੂੰ, ਇਹਨਾਂ ਦੀਆਂ ਦਲੀਲਾਂ ਨੂੰ, ਅਪੀਲਾਂ ਨੂੰ ਜਾਂ ਇਹਨਾਂ ਦੇ ਦੁੱਖੜਿਆਂ ਨੂੰ ਕਿਸ ਤਰ੍ਹਾਂ ਲੈਂਦੀ ਆ, ਇਹ ਵੀ ਦੇਖਣ ਵਾਲੀ ਗੱਲ ਰਹੇਗੀ।